ਇਹ ਰੀਪਰ ਆਮ ਤਾਂ ਇੱਕ ਕਰਚੇ ਤੇ ਢਾਈ ਗੇਲ ਦਾਤ ਚੱਲਦਾ ਜੀ ਸੁਰੀ, ਜਿਹੜਾ ਆਪਣੇ ਵਾਲਾ ਦੇ ਰੀਪਰ ਆ ਇਹ ਤੇ ਤਿੰਨ ਗੇਲ ਦਾਤ ਚੱਲੂਗਾ ਜੀ।
ਹੂੰ।
ਮਤਲਬ ਕਿ ਆਪਣੇ ਵਧਾਤਾ ਇੱਕ ਦਾਤ ਤੇ ਨਾ ਉਹ ਢਾਈ ਗੇਲ ਕਰਚਾ ਵੜਦਾ, ਉਹ ਤੇ ਕੱਢੂਗਾ ਪੋਰੀਆਂ। ਆਪਣੇ ਵਾਲਾ ਇੱਕ ਤਾਂ ਪਾਣੀ ਕੱਢਦਾ ਹੁੰਦਾ ਜੀ ਤੇ ਇੱਕ
ਅੱਛਾ ਯਾਰ, ਰੂੰ ਪੈਂਜਾ ਬਣਾਤਾ ਯਾਰ ਇਹਨੇ, ਰੀਪਰ ਨਹੀਂ ਛੱਡਿਆ, ਰੂੰ ਪਿੰਜੂਗਾ।
ਹਾਂ ਜੀ ਰੂਮ ਵਾਂਗੂ ਬਸ ਪੀ ਕੇ ਸਿੱਟੂਗਾ ਇਹ ਨਾਲ ਤਾਂ।
ਹਾਂ, ਇਹ ਪੈਂਜਾ ਬਣ ਗਿਆ।
ਹਾਂ ਜੀ, ਤੇ ਉਦੋਂ ਬਾਅਦ ਇਹ ਚ ਐਂ ਪਾ ਦੋ ਬਸ ਐਂ ਆ ਜੂ, ਐ ਨਹੀਂ ਵੀ ਛੱਡ ਦੂਗਾ ਜਾਂ ਹਿੱਲ ਜੂਗਾ ਜੀ, ਇੰਨਾ ਹੈਵੀ ਆ ਜੀ ਇਹ।
ਹਾਂ, ਕਰ ਗੱਲ। ਹੂੰ, ਇਹ ਤਾਂ ਯਾਰ ਟੈਂਕ 'ਚ ਪੈਂਦੇ ਆ ਇਹ ਜਿਹੇ ਪੁਰਜੇ ਜਿਹੜੇ ਰੀਪਰ 'ਚ ਪਾਏ ਪਏ ਆ।
ਹਾਂ ਜੀ, ਉਦੋਂ ਬਾਅਦ ਆ ਵੱਡਾ ਜਾਂ ਹੋਰ ਆ ਉਹੀ ਅਗਲਾ ਬਾਡੀ ਇਹ ਪਤਲੀ ਕਰ ਦਿੰਦਾ, ਆਪਣੀ ਇੰਨੀ ਮੋਟੀ ਆ ਬਾਡੀ, ਮਤਲਬ ਕਿ ਟੁੱਟਣ ਦਾ ਮਤਲਬ ਇਹ ਨਹੀਂ, ਚਾਹੇ ਅਗਲਾ ਜਾਣ ਕੇ ਫਸਾ ਕੇ ਤੋੜ ਲਿਆ ਬਈ ਸਾਡੀ ਫੁੱਲ ਗਾਰੰਟੀ ਆ, ਜੇ ਟੁੱਟ ਗਿਆ ਸਾਡਾ ਰੀਪਰ ਆ ਜੀ, ਗੇਅਰ ਆ ਜੀ।
ਹੈਂ। ਹੂੰ
ਤੇ ਉਦੋਂ ਬਾਅਦ ਇਹ ਚ ਡਬਲ ਸੀਲਾਂ ਨੇ ਜੀ, ਆਹ ਦੇਖ ਡਬਲ ਸੀਲਾਂ ਨੇ, ਐ ਨਹੀਂ ਹੈਗਾ ਵੀ ਆਪਾਂ ਨੂੰ ਊਂ ਦਿਖਾਤੀ, ਵਿੱਚ ਪਈ ਹੋਈ ਆ ਜੀ ਇਹਦੇ ਡਬਲ ਸੀਲਾਂ ਜਾਂ ਡਬਲ ਉਹ ਚ ਆ।
ਹੂੰ ਹੂੰ।
ਇੰਨਾ ਕੁ ਰੈਲਾ ਤੇ ਇੱਥੇ ਟਰੈਕਟਰ ਗੱਲ ਚਲਾ ਲਓ।
ਅੱਛਾ ਠੀਕ ਆ। ਚਲ ਉਹ ਪਲਟੀਨੇ ਨੂੰ ਥੋੜਾ ਜਿਹਾ ਗਾਂਹ ਕਰਤਾ, ਪਲਟੀਨਾ ਅੱਗੇ ਇੱਕ ਵਾਰੀ ਬੰਦੇ ਨੇ ਕਹਤਾ।
ਹਾਂ, ਡੀਜ਼ਲ ਖਰਚਾ ਬਹੁਤ। ਹਾਂ ਚਲੋ, ਪਲਟੀਨਾ ਅਸੀਂ ਮਜ਼ਾਕ 'ਚ ਕਹਿਤਾ।
ਤੋਂ ਬਦਲੀ ਆ ਇਹਦੀ, ਇਹ ਹੁਣੇ ਲਾਂਚ ਕਰਿਆ ਆਪਾਂ ਨੇ, ਇਹ ਪਹਿਲਾ ਪੀਸ ਆ ਇਹ।
ਹੂੰ। ਅੱਛਾ, ਆਹ ਪਹਿਲਾ ਪੀਸ ਆ ਇਹ ਅੱਜ।
ਹਾਂ, ਇਹ ਲਾਂਚ ਹੀ ਕਰਿਆ ਪਹਿਲੀ ਵਾਰ, ਮਰਜ਼ੀ ਵੱਢ ਲਓ। ਇਹ ਤਾਂ ਆਹ ਨਹੀਂ ਹੈਗਾ ਵੀ ਆਮ ਪੱਥਰ ਕਹਿ ਜਾਂਦਾ ਜੀ, ਪੱਥਰ ਨੂੰ ਇਹਦਾ
ਹੂੰ, ਲੈ
ਇਹਨੂੰ ਵੀ ਵੱਢ ਕੇ ਦਿਖਾ ਦਿੰਦੇ ਜੀ।
ਕਰ ਗੱਲ।
ਜੇ ਇਹਦੀ ਵੀ ਉਹ ਆ, ਇਹ ਵੀ ਮਾਰਦਾ ਵੱਢ ਕੇ ਜੀ, ਇਹਦਾ ਕੋਈ ਚੱਕਰ ਨਹੀਂ ਹੈਗਾ, ਇਹਦਾ ਇੰਨੀ ਹਾਰਡ ਆ ਛੱਡ ਦੇ ਗੱਲਾਂ, ਇਹਨੂੰ ਪਤਾ ਵੀ ਨਹੀਂ ਲੱਗਦਾ ਜੀ। ਦੇਖੋ ਇੰਨੀ ਹਾਰਡ ਆ ਇਹਦਾ, ਛੱਡ ਦੇ ਗੱਲਾਂ, ਇਹਦਾ ਭੁੱਲੇ ਜਾ ਬਈ।
ਹੂੰ,
ਇਹਦਾ ਜੇ ਕਈ ਵਾਰ ਅਸੀਂ ਚਾਦਰ ਵੀ ਵੱਢਦੇ ਨਾ, ਇਹਦੇ ਨਾਲ ਚਾਦਰ ਵੀ ਵੱਢ ਜਾਂਦੀ ਆ ਸੋਲਾਂ ਗੇਜ ਦੀ, ਇੰਨੀ ਸਖਤ ਲਾਉਣਾ ਜੀ।
ਕਰ ਗੱਲ।
ਆਪ
ਆ ਮੰਨ ਲਓ ਉਹ ਬਿਲਖੂ ਆ, ਜਿਹੜੇ ਬਿਲਖੂ ਬਾਰੇ ਇਹਨਾਂ ਦੇ ਕਸਟਮਰ ਨੇ ਇੱਕ ਵਾਰੀ ਉਹ ਰਿਵਿਊ ਦੇਤਾ ਸੀ। ਮੈਂ ਕਿਹਾ ਵੀ ਆਸ਼ੇ ਟਰੈਕਟਰ ਮਗਰ ਚੱਲ ਪੂ, ਉਹ ਕਹਿੰਦਾ ਯਾਰ ਤੁਸੀਂ ਪਲਟੀਨੇ ਮੋਟਰਸਾਈਕਲ ਮਗਰ ਪਾ ਲਾ, ਪਲਟੀਨੇ ਮੋਟਰਸਾਈਕਲ ਮਗਰ ਵੀ ਚੱਲ ਪੂ। ਇਹਨਾਂ ਦੇ ਕਸਟਮਰ ਨੇ ਇੱਕ ਨੇ ਉਹ ਰਿਵਿਊ ਦਿੱਤਾ ਸੀ, ਉਹ ਆਹ ਐਡਵਰਟਾਈਜ਼ਮੈਂਟ ਸੀਗੀ, ਆਹਾ ਆਹਾ ਐਡਵਰਟਾਈਜ਼ਮੈਂਟ ਸੀ। ਤਾਂ ਕਰਕੇ ਪ੍ਰੀਤ ਗੋਲ ਚੱਕਰ ਦੇ ਵਿੱਚ ਫੋਟੋ ਲਾਈ ਬੈਠਾ ਆਪਣੀ ਸੁੱਖਾ। ਆਪਾਂ ਆਇਆ ਸੁੱਖੇ ਬਿਲਖੂ ਦੇ। ਆ ਇਹਨਾਂ ਦੀ ਵਰਕਸ਼ਾਪ ਆ ਇੱਧਰਲੇ ਪਾਸੇ, ਉਹ ਪੁਲ ਦੇ ਕੋਲੇ ਇਹਨਾਂ ਦਾ ਪੁਰਾਣਾ ਜਿੱਥੇ ਪਹਿਲਾਂ ਅੱਡਾ ਹੁੰਦਾ ਸੀ, ਜਿੱਥੋਂ ਇਹ ਮੁੱਢੋਂ ਚੱਲੇ ਹੋਏ ਆ, ਉੱਥੇ ਇਹਨਾਂ ਦਾ ਹਜੇ ਵੀ ਹੈਗੀ ਆ ਜਗ੍ਹਾ। ਇੱਧਰ ਆ ਦੇਖੋ, ਆ ਸਾਰੇ ਬਣੀ ਜਾਂਦੇ ਆ, ਦੋ ਮਾਡਲ ਬਣਦੇ ਆ ਬਾਈ। ਫੀਚਰਾਂ ਨਾਲ ਤੁੰਨਿਆ ਪਿਆ ਦੇਖਣ ਨੂੰ ਕਰਚੇ ਵੱਢਣ ਵਾਲਾ ਰੀਪਰ ਆ ਯਾਰ। ਜਦੋਂ ਉਹ ਸੁੱਖਾ ਫੀਚਰ ਗਣਾਉਣ ਲੱਗ ਗਿਆ ਨਾ, ਆਪਾਂ ਇਹ ਕਹਿ ਸਕਦੇ ਆ ਵੀ ਜਾਂ ਤਾਂ ਹੁਣ ਜਿਹੜਾ ਆਈਫੋਨ ਸੋਲਾਂ ਆਉਣਾ ਉਹਦੇ 'ਚ ਇੰਨੇ ਅਪਡੇਟ ਆਉਣੇ ਆ, ਜਾਂ ਸੁੱਖੇ ਵਾਲੇ ਇਹਦੇ ਵਿੱਚ ਆਉਣੇ ਆ। ਆ ਜੋ ਆਪਾਂ ਗੱਲਬਾਤ ਪਹਿਲਾਂ ਆਪਾਂ ਯਾਰ ਕਸਟਮਰਾਂ ਨਾਲ ਗੱਲ ਕਰਦੇ, ਕਸਟਮਰ ਰਿਵਿਊ ਲੈ ਲਈਏ। ਬਾਈ ਤੂੰ ਜਾਣਾ ਛੇਤੀ।
ਇਹ ਪ੍ਰੀਤ ਬੰਦਾ ਤੇਜ਼ੀ ਕਰਦਾ ਯਾਰ, ਕੋਈ ਗੱਲ ਹੈ ਬਾਈ, ਕਿਵੇਂ ਚੱਲਦਾ?
ਬਹੁਤ ਵਧੀਆ ਚੱਲਦਾ ਜੀ, ਪੁਰਾਣਾ ਸਭ ਤੋਂ ਇਹੀ ਨੇ ਦੜਬੇ ਚ।
ਹੂੰ
ਇੰਨਾ ਕਰਿਆਲਾ ਕਿ ਅੱਛਾ ਟਰੈਕਟਰ ਗੱਲ ਚਲਾ ਲਓ।
ਅੱਛਾ ਠੀਕ ਆ। ਚਲ ਉਹ ਪਲਟੀਨੇ ਨਾਲ ਥੋੜਾ ਜਿਹਾ ਗਾਂਹ ਕਰਤਾ, ਪਲਟੀਨਾ ਅੱਗੇ ਇੱਕ ਵਾਰੀ ਬੰਦੇ ਨੇ ਕਹਤਾ
ਹਾਂ, ਡੀਜ਼ਲ ਖਰਚਾ ਬਹੁਤ। ਹਾਂ ਚਲੋ ਪਲਟੀਨਾ ਅਸੀਂ ਮਜ਼ਾਕ ਚ ਕਹਿਤਾ, ਉਹ ਵੀ ਉਹ ਪਲਟੀਨੇ ਵਾਲੀ ਕੰਮ ਆ ਵੀ ਚੱਲ ਚੱਲਣਾ ਟਰੈਕਟਰ ਕਹਿ ਲਿਆ ਇਹਨੇ, ਪਰ ਪਲਟੀਨੇ ਵਾਲਾ ਚੱਲ ਮਜ਼ਾਕ ਚ ਕਹਿਤਾ ਵੀ ਛੋਟੇ ਤੋਂ ਛੋਟੇ ਟਰੈਕਟਰ ਗੱਲ ਚੱਲਦਾ।
ਹਾਂ ਵੀ ਆਇਸ਼ਰ। ਹਾਂ ਛੋਟੇ ਤੋਂ ਛੋਟੇ, ਛੋਟੇ ਤੋਂ ਛੋਟੇ ਚੱਲ।
ਹਾਂ,
ਯਾਰ ਬੰਦਾ ਕਿਵੇਂ ਆ, ਸੁੱਖਾ ਬੰਦਾ ਕਿਹੋ ਜਿਹਾ?
ਬਹੁਤ ਵਧੀਆ ਬੰਦਾ ਜੀ, ਬਹੁਤ। ਕਿਹੜਾ ਇੱਕ ਵਾਰ ਇਹਨੂੰ ਮਿਲ ਲਿਆ ਮੁੜ ਕੇ ਹੋਰ ਕਿਤੇ ਜਾਂਦਾ ਨਹੀਂ ਬੰਦਾ।
ਹੂੰ ਹੂੰ
ਬਹੁਤ ਵਧੀਆ ਨੇਚਰ ਆ, ਜਮੀ ਸਾਫ਼ ਦਿਲ ਬੰਦਾ, ਜਮੀ ਭਗਤ, ਹਾਂ ਸਾਫ਼ ਦਿਲ ਬੰਦਾ,
ਹੂੰ ਭਗਤ ਬੰਦਾ, ਭਗਤ ਬੰਦਾ, ਇਹ ਚ ਕੋਈ ਸ਼ੱਕ ਵਾਲੀ ਗੱਲ। ਹੂੰ ਤੇ ਰੀਪਰ ਵੀ ਚੰਗੇ ਆ, ਬੰਦਾ ਵੀ ਚੰਗਾ, ਰੇਟ ਵੀ ਚੰਗਾ, ਸਰਵਿਸ ਵੀ ਚੰਗੀ ਆ।
ਬੰਦਾ ਵੀ ਚੰਗਾ, ਰੇਟ ਵੀ ਸਹੀ ਹੈ। ਅਸੀਂ ਰੋਜ਼ ਹੀ ਉਰੇ ਦੇਖਦੇ ਹਾਂ, ਕਦੇ ਕੋਈ ਕੰਪਲੇਂਟ ਨਹੀਂ, ਬਹੁਤ ਵਧੀਆ ਚੱਲਦੇ ਨੇ।
ਨਹੀਂ ਕੰਪਲੇਂਟ ਤਾਂ ਕੰਪਲੇਂਟ ਦਾ ਗਵਾਹ ਤਾਂ ਮੈਂ ਆ ਵੀ ਜੇ ਆ ਗਈ ਆ ਜਾ ਸੁੱਖਿਆ, ਉਹ ਮੇਰੇ ਕੋਲੇ ਪਹਿਲਾਂ ਆਉਣੀ ਆ, ਕਿਉਂਕਿ ਜਦੋਂ ਇਹਨੇ ਮੇਰੀ ਵੀਡੀਓ ਪਵਾਈ ਤਾਂ ਇਹ ਸਭ ਤੋਂ ਵੱਧ ਲਾਈਨਾਂ ਲੱਗ ਗਈਆਂ ਇੱਥੇ, ਬੁਰਾ ਹਾਲ ਹੋ ਗਿਆ, ਆਂਢੀ ਗੁਆਂਢੀ ਵੀ ਪੂਰਾ ਤੰਗ ਹੋ ਗਏ, ਟਰੈਕਟਰ ਹੀ ਟਰੈਕਟਰ ਲੱਗ ਗਏ ਹੋਰ ਆ ਨਾ, ਤਾਂ ਕਰਕੇ ਆ ਬਣਾ ਲਿਆ ਇੱਧਰਲੇ ਪਾਸੇ।
ਹੂੰ।
ਹਾਂ ਹਾਂ ਜੀ, ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ।
ਹੈਂ ਸੁੱਖੇ ਬਾਈ?
ਤੇ ਇੱਕ ਬੇਨਤੀ ਆ ਵੀ ਕੋਈ ਚੀਜ਼ ਲੈਣੀ ਆ, ਦੇਖਭਾਲ ਕੇ ਲਿਆ ਕੋ ਵੀ ਇਹ 'ਚ ਕੀ ਘਾਟ ਆ, ਇਹ 'ਚ ਕੀ ਉਹ ਆ।
ਹੂੰ
ਤੇ ਬੰਦਾ ਇੱਕ ਚਾਲ ਲੈ ਲੈਂਦਾ ਮਤਲਬ ਕਿ ਫਿਰ ਪਤਾ ਨਹੀਂ ਲੱਗਦਾ, ਬੰਦਾ ਗੱਲਾਂ 'ਚ ਲੈ ਲੈਂਦਾ, ਉਦੋਂ ਬਾਅਦ ਪਤਾ ਨਹੀਂ ਲੱਗਦਾ। ਇੱਕ ਬੰਦੇ ਲਵੇ ਉਮਰ ਦਾ ਤਜਰਬਾ ਹੁੰਦਾ, ਉਮਰ ਦੇ ਹਿਸਾਬ ਨਾਲ ਤਜਰਬੇ ਨਾਲ ਪਤਾ ਲੱਗ ਜਾਂਦਾ ਬੰਦੇ ਨੂੰ ਵੀ ਹਾਂ ਇਹ 'ਚ ਆਹ ਦਿੱਕਤ ਆ ਜਾਂ ਆਹ ਚੀਜ਼ ਆ।
ਹੂੰ ਹੂੰ ਹੂੰ
ਹੁਣ ਆਪਣੇ ਘਰੇ ਇੱਕ ਪਰਿਵਾਰ ਸਿਆਣਾ ਬੰਦਾ ਹੋਵੇ, ਸਾਰੇ ਟੱਬਰ ਨੂੰ ਨਾਲ ਲਈ ਫਿਰੀ ਜਾਂਦਾ, ਸਾਰਾ ਪਰਿਵਾਰ ਮਤਲਬ ਕਿ ਐਨ ਸੈੱਟ ਚੱਲਦਾ।
ਹੂੰ ਹੂੰ
ਇਹੀ ਕਾਰਨ ਬਿਜ਼ਨਸ 'ਚ ਆ ਗਿਆ ਜੀ।
ਹੂੰ
ਜੇ ਬੰਦਾ ਸਿਆਣਾ ਹੋਊਗਾ, ਸਾਰੀ ਨੌਲੇਜ ਹੁੰਦੀ ਉਹਨੂੰ ਕੱਲੀ ਕੱਲੀ ਚੀਜ਼ ਬਾਰੇ।
ਹੂੰ
ਤੇ ਮੈਂ ਹਰ ਇੱਕ ਚੀਜ਼
ਸੁੱਖੇ ਇਹਦੇ ਬਾਰੇ ਦੱਸ ਮੈਨੂੰ ਹੁਣ, ਇਹਦਾ ਰੀਪਰ ਦਾ ਹੁਣ ਕੀ ਫੰਕਸ਼ਨ ਨਵਾਂ ਕੀ ਪਾਤਾ ਇਹਦੇ, ਕੀ ਅਪਡੇਟ ਕਰਤੀ ਇਹਦੇ ਵਿੱਚ?
ਐਤਕੀ ਆਪਾਂ ਨੇ ਇੱਕ ਤਾਂ ਪਲੇਟ ਬਾਡੀ 'ਚ ਕਰਤਾ ਜੀ ਇਹ
ਅੱਛਾ ਇਹ ਪਲੇਟ ਬਾਡੀ 'ਚ ਕਰਤਾ, ਐਂਗਲ ਆਹ ਤਾਂ ਐਂਗਲ ਵਾਲਾ ਲੱਗਦਾ ਮੈਨੂੰ।
ਇਹ ਐਂਗਲ ਬਾਡੀ 'ਚ ਆਈ ਪਹਿਲਾਂ, ਇਹ 'ਚ ਵੀ ਉਹ ਪਾਤੇ ਮਤਲਬ ਕਿ ਤਾਕਤ ਵੱਧ ਪਾਤੀ, ਕਿ ਮੈਂ ਚਾਦਰ ਹੋ ਗਈ, ਇਹ 'ਚ ਵੀ ਫਰਕ ਪਾਤਾ ਤੇ ਬੀਮ ਦਾ ਫਰਕ ਪਾਤਾ, ਸਾਰੀ ਚੀਜ਼ ਦਾ ਫਰਕ ਆ।
ਹਾਂ ਹਾਂ
ਕਿਵੇਂ ਉਹ ਮਾਡਲ ਤੇ ਆ ਜਾਓ।
ਉਹ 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 ਪਲੇਟ ਬਾਡੀ 'ਚ ਕਰਤਾ।
ਹਾਂ, ਉਹ ਪਲੇਟ ਬਾਡੀ ਆ ਜੀ।
ਅੱਛਾ ਉਹਦੇ 'ਚ ਐਂਗਲ ਖਤਮ ਕਰਤਾ।
ਇਹ 'ਚ ਸਾਈਡ ਤੇ ਐਂਗਲ ਵੀ ਖਤਮ ਕਰਤਾ।
ਹੂੰ
ਕਿਹੜਾ ਬੀਮ ਆ ਇਹ ਪਹਿਲਾਂ ਢਾਈ ਤੀ, ਐਤਕੀ ਆਪਾਂ ਤਿੰਨ ਇੰਚੀ ਕਰਤਾ।
ਅੱਛਾ।
ਤੇ ਕਿਵੇਂ ਆ ਚਾਦਰ ਆ ਗਈ, ਇਹ ਪਹਿਲਾਂ ਸੋਲਾਂ ਗੇਜ ਤੀ, ਹੁਣ ਆਪਾਂ ਨੇ ਚੌਦਾਂ ਗੇਜ ਕਰਤੀ।
ਹੂੰ
ਕੁਛ ਕਿਵੇਂ ਹੁਣ ਉਹ ਹੁੰਦਾ ਆਪਣਾ ਮਾਲ ਵੱਧ ਹੁੰਦਾ, ਤਕੜੀਆਂ ਫਸਲਾਂ ਹੁੰਦੀਆਂ ਨੇ, ਉਹਦੇ ਕਾਰਨ ਅਸੀਂ ਉਚਾਈ ਵੀ ਵਧਾਤੀ ਇਹਦੀ।
ਹੂੰ ਮਾੜਾ ਇੱਕ ਘਾ ਕੇ ਦਿਖਾਂਗਾ, ਟਰੈਕਟਰ ਮਗਰ ਪਾਇਆ ਵਾ।
ਇੱਕ ਆਪਾਂ ਨੇ ਇਹ ਵੱਡੇ ਹੌਜਿੰਗ ਵਾਲਾ ਲਾਤਾ, ਇੱਕ ਜ਼ਿਆਦੇ ਵੱਡੇ ਹੌਜਾਂ ਵਾਲਾ ਆਉਂਦਾ, ਉਹਦੀ ਇੱਥੋਂ ਦਿੱਕਤ ਆਉਂਦੀ ਆ, ਕਿਉਂਕਿ ਕਦੋਂ ਉਹ ਇੱਥੇ ਮਾਲ ਫਸਦਾ, ਇੱਥੇ ਜਾ ਕੇ ਆਹ ਕ੍ਰੋਸ ਜੋਕ ਮਾਲ ਚੱਕ ਲਾਂਦੀ ਆ।
ਹੂੰ
ਇੱਕ ਦਿੱਕਤ ਹੋਰ ਆਉਂਦੀ ਆ, ਕਦੋਂ ਕ੍ਰੋਸ ਛੋਟਾ ਹੋ ਗਿਆ, ਉਹਦਾ ਮਤਲਬ ਕਿ ਕ੍ਰੋਸ ਦਾ ਮੋੜ ਵੱਧ ਪੈਂਦਾ, ਕ੍ਰੋਸ ਜ਼ਿਆਦਾ ਮਰਦਾ।
ਹੂੰ
ਉਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਫਿਰ ਅਸੀਂ ਆਪਣੇ ਹਿਸਾਬ ਨਾਲ ਤਿਆਰ ਕਰਾਇਆ ਇਹ ਹਾਊਸਿੰਗ।
ਅੱਛਾ ਇੰਨੇ ਨੂੰ ਲੈ ਬੜੇ ਇੱਕ ਘਾ ਕੇ ਤਾਂ ਦਿਖਾ ਇਹਨੂੰ, ਪਤਾ ਲੱਗੇ।
ਹਾਂ,
ਲੈ ਮਾੜਾ ਜਿਹਾ ਵਿਖਾ। ਲੈਫਟ ਚੱਕ, ਲੈਫਟ ਚੱਕਣ ਤੋਂ ਡਿੱਕਾ ਪੈਂਦਾ ਹੁੰਦਾ।
ਧਰੇ ਦੇ ਧਰੇ ਦੇ ਉੱਪਰ ਧਰ ਦੇ
ਲੈਫਟ ਲੈਫਟ ਚੱਕ।
ਇਹਨੂੰ, ਕਿਵੇਂ ਮਰਜ਼ੀ ਤਾਹਾਂ ਚੱਕ ਲੋ ਜੀ, ਚੱਲਦਾ, ਕੋਈ ਕ੍ਰਾਸ ਦੀ ਦਿੱਕਤ ਨਹੀਂ ਆਉਂਦੀ ਕਿਵੇਂ ਮਰ।
ਹਾਂ, ਉਹ ਜਿਹੜਾ ਗੜਗੜ ਜੀ ਕਰਦਾ ਹੁੰਦਾ।
ਇਹਦਾ ਕਦੋਂ ਲੋਡ ਤੇ ਲੱਗ ਗਿਆ ਫਿਰ ਜਮੀ ਹਟ ਜਾਂਦਾ ਹੁੰਦਾ ਜੀ। ਕੇਰਾਂ ਇਹ ਨਵਾਂ ਗੇਅਰ ਆਉਂਦਾ ਦੀ ਪੈਚ ਬਹਿ ਗਈ, ਉਹ ਨਾਲ ਦੀ ਨਾਲ ਧਰ ਦੇ,
ਹਾਂ, ਆ ਪਾਣੀ ਜ਼ਰੂਰ ਇਹ ਦਿਖਾਉਂਦਾ ਹੀ ਦਿਖਾਉਂਦਾ ਪ੍ਰੀਤ।
ਉੱਥੇ ਧਰ ਦੇ ਗੇਅਰ।
ਆ ਨਾ ਗਿੱਟੇ ਨਾ ਬਣਾ ਲਿਓ।
ਨਾ ਨਾ ਜੀ, ਇਹਦਾ ਹੁਣ
ਹੈਂ,
ਇਹਦੇ ਚ ਕਿਤੇ ਮਰਜ਼ੀ ਰੱਖ ਲਓ ਜੀ, ਕੋਈ ਦਿੱਕਤ ਨਹੀਂ।
ਲੈ।
ਇਹ ਆਪਣਾ ਨਵੀਂ ਉਹ ਆ ਜੀ ਐਤਕੀ, ਮਤਲਬ ਕਿ ਨਵਾਂ ਪੀਸ ਤਿਆਰ ਕਰਿਆ ਐਤਕੀ, ਸਾਰੀ ਚੀਜ਼ ਸਹੂਲਤ ਬਦਲੀ ਹੈ ਇਹਦੀ।
ਹਾਂ, ਹੂੰ,
ਇਹ ਹੁਣੇ ਲਾਂਚ ਕਰਿਆ ਆਪਾਂ ਨੇ, ਇਹ ਪਹਿਲਾ ਪੀਸ ਆ ਇਹ।
ਅੱਛਾ, ਆ ਪਹਿਲਾ ਪੀਸ ਆ, ਇਹ ਅੱਜ ਦੇਣਾ।
ਹਾਂ, ਇਹ ਲਾਂਚ ਹੀ ਕਰਿਆ ਪਹਿਲੀ ਵਾਰ। ਹਾਂ ਜੀ, ਦੇਣ ਨੇ ਉਧਰ ਜਾਣਾ, ਸਰਸੇ ਕੀ ਜਾਣੇ ਨੇ, ਰਾਜਕੋਟ ਰਾਜਕੋਟ ਭੇਜਣੇ ਨੇ ਜੀ।
ਬੰਦ ਕਰ ਲੈ ਪੁੱਤ ਓਏ। ਅੱਛਾ ਸੁੱਖੇ ਬਾਈ, ਆਪਾਂ ਉੱਥੇ ਚੱਲਦੇ ਆਂ, ਇਹਨੂੰ ਥੋੜਾ ਜਿਹਾ ਖੋਲ ਕੇ ਦਿਖਾਈਏ।
ਹਾਂ, ਸਾਰੀ ਭੇਜਣੇ। ਹਾਂਜੀ ਹਾਂ, ਖੋਲ ਕੇ ਸਾਰਾ ਕੁਝ ਦਿਖਾਵਾਂਗੇ ਜੀ ਉੱਥੇ।
ਖੋਲ ਕੇ ਮਾੜਾ ਖੋਲ ਕੇ ਦਿਖਾਈਏ, ਹਨਾ।
ਹਾਂ ਹਾਂ, ਸਾਰਾ ਆਈਟਮ ਦਿਖਾਵਾਂਗੇ, ਕੱਲੀ ਕੱਲੀ ਚੀਜ਼ ਦਿਖਾਵਾਂਗੇ ਜੀ।
ਮੈਂ ਮੈਨੂੰ ਐਂ ਦੱਸ ਵੀ ਕਿ ਆਰਡਰ।
ਤੇ ਬੰਦੇ ਨੇ ਜੇ ਉਰੇ ਆਉਣਾ ਹੋਵੇ ਉਰੇ ਵੀ ਆ ਸਕਦਾ ਜੀ, ਪੁਲ ਤੋਂ ਸਿੱਧੀ ਆ।
ਹਾਂ,
ਤੇ ਆਪਣੇ ਜੇ ਉੱਥੇ ਬੰਦੇ ਨੇ ਕੰਟੈਕਟ ਕਰਨਾ ਤਾਂ ਉੱਥੇ ਵੀ ਕਰ ਸਕਦਾ।
ਜੇ ਤਾਂ ਯਾਰ ਤੁਸੀਂ ਬਰਨਾਲੇ ਵੱਲੋਂ ਆਉਂਦੇ ਹੋਏ ਦਿੜਬੇ ਵਾਲਾ ਪੁਲ ਚੜ੍ਹਿਆ ਏ, ਤਾਂ ਪੁਲ ਉਤਰਨ ਸਾਰ ਤੁਹਾਨੂੰ ਆਹ ਦਿਖ ਜਾਣਾ ਬਿਲਖੂ ਐਗਰੀਕਲਚਰ ਵਰਕਸ, ਆਹ ਦਿਖ ਜਾਣਾ ਪੁਲ ਉਤਰਨ ਸਾਰ, ਆਹ ਦਿਖ ਜਾਣਾ।
ਹੂੰ,
ਜੇ ਤੁਸੀਂ ਪੁਲ ਨਾ ਚੜ੍ਹੇ, ਹਨਾ, ਪੁਲ ਤੁਸੀਂ ਚੜ੍ਹੇ ਨਹੀਂ, ਤੇ ਫੇਰ ਤੁਸੀਂ ਪੁਲ ਦੇ ਦੂਜੇ ਪਾਸੇ ਜਿਹੜਾ ਬਿਲਖੂ ਵਾਲਾ ਪੁਰਾਣਾ ਅੱਡਾ, ਉਹ ਤਾਂ ਤੁਹਾਨੂੰ ਪਤਾ ਹੀ ਆ, ਹਨਾ, ਉਹ ਸਾਰਿਆਂ ਨੂੰ ਪਤਾ ਹੀ ਆ ਜਿਹੜਾ ਮਤਲਬ ਇਹਨਾਂ ਦਾ ਪੁਰਾਣਾ ਅੱਡਾ ਹੈ।
ਸਾਹਮਣੇ ਕੱਟ। ਹੂੰ ਹੂੰ ਹਾਂ ਜੀ, ਹਾਂ ਜੀ, ਪੁਲ ਦੇ ਨਾਲ ਲੱਗ। ਹਾਂ, ਆਪਾਂ ਉੱਥੇ ਦਿਖਾ ਦਿੰਦੇ ਹਾਂ ਸਾਰੀ ਆਈਟਮ ਜੀ।
ਉਹ ਉੱਥੇ ਆਈਟਮ ਦਿਖਾ ਦਿੰਦੇ। ਸੁੱਖੇ, ਊਂ ਮੈਨੂੰ ਇੱਕ ਗੱਲ ਹੋਰ ਦੱਸ, ਉਦੋਂ ਆਏ ਜੇ ਲੋਕ ਬੜਾ ਕਹਿੰਦੇ ਸੀ ਵੀ ਯਾਰ ਸੁੱਖੇ ਤੋਂ ਮਿਲਦਾ ਨਹੀਂ ਰੀਪਰ, ਉਹ ਉਹ ਕੀ ਕੇਸ ਆ?
ਹਾਂਜੀ, ਹੁਣ ਆਪਾਂ ਨੂੰ ਉੱਥੇ ਥੋੜ੍ਹੀ ਜਿਹੀ ਜਗ੍ਹਾ ਦੀ ਤੰਗੀ ਤੀ ਜੀ, ਹੁਣ ਆਪਾਂ ਨੇ ਇਸੇ ਵਾਸਤੇ ਸਟੋਰ ਕਰਿਆ ਇਹ ਗੋਦਾਮ ਵੀ ਇੱਥੇ ਮਾਲ ਪੂਰਾ ਮਿਲੇ ਅਗਲੇ ਨੂੰ, ਦਿੱਕਤ ਨਾ ਆਵੇ ਕਿਸੇ ਤਰ੍ਹਾਂ ਦੀ ਵੀ।
ਹਾਂ ਹਾਂ ਹਾਂ, ਵੀ ਐਤਕੀ ਉਹ ਮਾਲ ਵਾਲਾ ਰਿੱਕਾ ਤਾਂ ਨਹੀਂ ਆਉਂਦਾ?
ਨਾ ਨਾ ਜੀ, ਕਿ
ਜੇ ਅੱਜ ਬੰਦਾ ਲੈਣ ਆ ਜੇ, ਅੱਜ ਹੀ ਦੇ ਕੇ ਤੋਰੇਗਾ?
ਉਹਦੀ ਭੇਜਾਂਗੇ ਜੀ, ਜੇ ਆਉਣ ਦੀ ਵੀ ਨਹੀਂ ਲਾਉਣ ਲੋੜ, ਆਨਲਾਈਨ ਉਹ ਕਰਦੇ, ਮਤਲਬ ਕਿ ਨਾਲ ਦੀ ਨਾਲ ਭੇਜ ਦਾਂਗੇ ਜੀ।
ਹਾਂ ਹਾਂ,
ਆਨਲਾਈਨ ਬੁਕਿੰਗ ਕਰਦੇ, ਉਦੋਂ ਬਾਅਦ ਆਨਲਾਈਨ ਉਹ ਕਰਦੇ ਪੇਮੈਂਟ, ਨਾਲ ਦੀ ਨਾਲ ਆਪਦੇ ਘਰੇ ਆਊਗਾ ਜੀ।
ਹੂੰ, ਚੱਲ ਗਏ ਦਫ਼ਤਰ 'ਚ, ਆ ਜਾਓ ਉੱਥੇ ਚੱਲ। ਹੁਣ ਵੱਡਾ ਆਪਰੇਸ਼ਨ ਕਰਦੇ ਆ ਆਪਾਂ। ਸੁੱਖੇ ਭਾਈ, ਮਾੜੀ ਜੀ ਜਾਣਕਾਰੀ ਦੇ, ਖੁੱਲੀ ਜਾਣਕਾਰੀ, ਦਰਸ਼ਕਾਂ ਨੂੰ ਪਤਾ ਲੱਗਣਾ ਚਾਹੀਦਾ ਮਾਡਲ ਦਾ।
ਹਾਂਜੀ, ਇੱਕ ਤਾਂ ਆਪਣੇ ਆਪਣੇ ਲਵੇ ਹੈਗਾ ਮਾਡਲ ਤਿੰਨ ਤਰ੍ਹਾਂ ਦੇ ਜੀ।
ਪਹਿਲਾਂ ਇਹਦੇ ਇਹਦੇ ਬਾਰੇ ਦੱਸ ਹੁਣ ਚੱਜ ਨਾਲ, ਬਾਡੀ ਬੂਡੀ ਬਾਰੇ। ਹਾਂ,
ਇੱਕ ਤਾਂ ਸਿੰਪਲ ਬਾਡੀ ਜਾਊਗਾ, ਪਿੱਛੇ ਦਿਖਾਇਆ ਜੀ ਆਪਾਂ ਨੇ।
ਹੂੰ, ਹਾਂ,
ਇੱਕ ਆਪਣੇ ਲਵੇ ਇਹ ਮਾਡਲ ਆ, ਇਹਦੇ ਵੀ ਆਪਾਂ ਨੇ ਵਿੱਚ ਫੰਕਸ਼ਨ ਬਦਲਤੇ ਜੀ।
ਹੂੰ,
ਇੱਕ ਤਾਂ ਕਿਹੜੀ ਬੋਦੀ ਆ ਇਹ ਆਪਣੇ, ਇਹਦੀ ਐਂ ਚੜਾਈ ਵਧਾਤੀ, ਮਾਲ ਕੇ ਗੇ ਕਿਵੇਂ ਮਰਜ਼ੀ ਧਰੀ ਜਾਵੇ, ਕੋਈ ਦਿੱਕਤ ਨਹੀਂ ਹੋਈ।
ਹਾਂ, ਹੂੰ
ਇੱਕ ਆਪਾਂ ਨੇ ਇੱਥੋਂ ਤਾਕਤ ਦੇਤੀ ਇਹਨੂੰ, ਪਹਿਲਾਂ ਇੱਕ ਨਾਟ ਦੀ, ਹੁਣ ਦੋ ਕਰਤੇ ਜੀ।
ਹੂੰ, ਦੋ ਕਰਤੇ।
ਹਾਂ ਜੀ, ਤੇ ਇੱਕ ਇਹ ਹੋ ਗਿਆ ਜੀ।
ਹੂੰ
ਇੱਕ ਉਦੋਂ ਬਾਅਦ ਇਹਦੇ ਪਹਿਲਾਂ ਚਾਦਰ ਉੱਪਰ ਹੁੰਦੀ ਸੋਲਾਂ ਗੇਜ, ਸਾਰੀ ਸੋਲਾਂ ਹੁੰਦੀ ਸੀ, ਹੁਣ ਆਪਾਂ ਨੂੰ ਉੱਪਰ ਚੌਦਾਂ ਗੇਜ ਕਰਤੀ, ਸਾਈਡਾਂ ਤੇ ਕਰਤੀ ਬਾਰਾਂ ਜੀ।
ਹੂੰ ਹੂੰ
ਤੇ ਉਦੋਂ ਬਾਅਦ ਪਹਿਲਾਂ ਪੱਤੀ ਹੈਗੀ ਤੀ ਉਰੇ ਆਹਾ ਜੀ ਢਾਈ ਇੰਚੀ, ਹੁਣ ਆਪਾਂ ਨੇ ਚਾਰ ਇੰਚੀ ਕਰਤੀ, ਹੈਵੀ ਕਰਤੀ ਮਤਲਬ ਕਿ ਪਹਿਲਾਂ ਆਹ ਤੀ ਜੀ।
ਹੂੰ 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 ਹੂੰ
ਤੇ ਉਦੋਂ ਬਾਅਦ ਆਪਣਾ ਪਹਿਲਾਂ ਆਹ ਬੀਮ ਆਹ ਲੱਗਦਾ ਤੀ ਜੀ ਇਹ ਤੇ, ਹੁਣ ਆਪਾਂ ਨੇ ਆਹ ਹੈਵੀ ਕਰਤਾ ਜੀ, ਇੰਨਾ ਹੈਵੀ ਕਰਤਾ ਮਤਲਬ ਕਿ।
ਹਾਂ ਹਾਂ, ਆਹ ਕਰਤਾ। ਹਾਂ, ਕਰ ਗੱਲ ਪ੍ਰੀਤ, ਦੱਸ ਕੋਈ ਹੈ ਸ਼ੱਕ ਤੈਨੂੰ?
ਹਾਂ ਜੀ, ਇੰਨਾ ਹੈਵੀ ਕਰਤਾ ਮਤਲਬ ਕਿ ਉਹ। ਹਾਂ ਜੀ।
ਹਾਂ,
ਤੇ ਇੱਕ ਆਪਣੀ ਕਿਹੜੀ ਆ ਥੱਲੇ ਡਬਲ ਪੱਤੀ ਲਾਉਣੇ ਆ ਜੀ, ਆਮ ਵੈਲਡਿੰਗ ਕਰ ਦਿੰਦਾ, ਹੋਰ ਕਰ ਦਿੰਦਾ, ਆਪਣੇ ਓਰੀਜਨਲ ਸਕਰੂ ਲੱਗੇ ਹੁੰਦੇ ਨੇ, ਖੇਤ 'ਚ ਬੰਦਾ ਚੇਂਜ ਕਰ ਦਿੰਦਾ, ਕਮਾਣੀ ਲਾਈ ਆ ਜੀ ਆਪਾਂ ਨੇ ਇਹ।
ਹੂੰ, ਅੱਛਾ, ਆਸ ਇੱਧਰ ਲੱਗੀ ਵੀ ਦੱਸ ਜੂ ਮਾੜਾ ਟੇਢ।
ਹਾਂ, ਆਮ ਨਹੀਂ ਹੈਗੀ ਇਹ ਕੁਆਲਿਟੀ। ਇੱਕ ਆਪਾਂ ਨੇ ਇਹ ਕਰਿਆ ਜੀ ਮਾਡਲ ਨਵਾਂ ਉਹ ਕਰਿਆ, ਇਹ ਹੁਣੇ ਕਰਿਆ ਇਹ ਲਾਂਚ, ਆਪਣਾ ਪਹਿਲਾ ਪੀਸ ਆ ਜੀ ਇਹ।
ਹਾਂ, ਹੂੰ, ਇਹ ਇਹ ਵੱਡਾ ਲੱਗਦਾ ਮੈਨੂੰ।
ਇਹ ਹੈ ਵੀ ਵੱਡਾ ਜੀ, ਸਾਈਜ਼ ਦਾ ਵੀ ਫਰਕ ਆ ਜੀ।
ਹੂੰ
ਆਪਣੇ ਸਾਈਜ਼ ਮਤਲਬ ਕਿ ਤਿੰਨ ਤਰ੍ਹਾਂ ਦੇ ਨੇ, ਇੱਕ ਤਾਂ ਸਾਢੇ ਪੰਜ, ਛੇ, ਸਾਢੇ ਛੇ, ਤੇ ਇੱਕ ਹੋਰ ਵੀ ਅੰਤਰ ਹੈ ਜੀ।
ਹੂੰ, ਅੱਛਾ,
ਅਗਲਾ ਆਪਣਾ ਰੀਪਰ ਆ, ਮਤਲਬ ਕਿ ਜਿਹੜਾ ਛੇ ਵਾਲਾ ਜੀ ਰੀਪਰ ਆਪਣਾ ਸਾਢੇ ਛੇ ਇੰਨੀ ਜਗ੍ਹਾ ਲੈ ਕੇ ਆਊ ਆਮ ਨੂੰ, ਕਿਉਂਕਿ ਸਾਡਾ ਰੀਪਰ ਹੈਗਾ ਬਾਹਰਲੇ ਪਾਸਿਓਂ ਸਾਫ਼, ਆਮ ਰੀਪਰ ਹੁੰਦੇ ਨੇ ਅੰਦਰਲੇ ਪਾਸਿਓਂ ਸਾਫ਼।
ਹੂੰ, ਅੱਛਾ, ਹੂੰ, ਅੱਛਾ,
ਉਹਦੇ ਕਾਰਨ ਢਾਈ ਢਾਈ ਇੰਚ ਦਾ ਐਂਗਲ ਦਾ ਫਰਕ ਪੈ ਗਿਆ, ਪੰਜ ਇੰਚ ਦੀ ਉਹੀ ਸੀ, ਮੇਰੀ ਵੱਡੀ ਕਰ ਦਿੰਦੇ ਆ।
ਅੱਛਾ,
ਤੇ ਇੱਕ ਆ ਆਪਣੇ ਮਾਡਲ ਨਵਾਂ ਕਰਿਆ, ਘੋੜੇ ਦੀ ਸ਼ੇਪ ਦਿੱਤਾ, ਤੇ ਗੇਅਰ ਦੂਆ ਲਾ ਦੇਣੇ, ਨਾਲ ਇਹ ਵੀ ਲਾ ਦਿੰਦੇ ਆ ਜੀ।
ਹੂੰ ਹੂੰ, ਗੇਅਰ ਅਗਲੇ ਦੀ ਚੁਆਇਸ ਦੇ ਹਿਸਾਬ ਨਾਲ ਲੱਗ ਜਾਂਦੀ ਹੈ।
ਤੇ ਇਹਦੀ ਹਾਂ ਆਹ ਪਲਾਜ਼ਿੰਗ ਦੀ ਹੋ ਗਈ ਕਟਿੰਗ ਸਾਰੀ ਜੀ ਇਹਦੇ।
ਹੂੰ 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 ਹੂੰ।
ਹਾਂਜੀ, ਇਧਰੋਂ ਆਦੂ ਆਹ ਆਪਾਂ ਭਮੀਰੀ ਦਿਖਾਉਣੇ ਆ ਜੀ।
ਆ ਜਾ, ਆ ਜਾ, ਭਮੀਰੀ ਦਿਖਾ, ਭਮੀਰੀ ਨੇ ਤਾਂ ਕੰਮ ਕਰਨਾ ਪ੍ਰੀਤ ਸਾਰਾ।
ਹਾਂ,
ਆ ਜਾ।
ਇੱਕ ਪਹਿਲੀ ਗੱਲ ਤਾਂ ਆਪਣੀ ਇਹ 'ਚ ਪੂਰਾ ਬੈਲੈਂਸ ਹੋਊਗਾ ਜੀ।
ਹੂੰ।
ਤੇ ਆਮ ਭਮੀਰੀਆਂ ਇਹ ਕਰ ਦਿੰਦੇ ਨੇ ਸਿੱਧੀਆਂ ਜੀ, ਤੇ ਅਗਲਾ ਕਹਿੰਦਾ ਭਮੀਰੀ ਆ, ਇਹ ਬੰਦੇ ਦੀ ਕਿਵੇਂ ਰੀੜ੍ਹ ਦੀ ਹੱਡੀ ਆ, ਰੀਪਰ ਦੀ ਇਹ ਰੀੜ੍ਹ ਦੀ ਹੱਡੀ ਆ ਜੀ ਇੱਕ ਤਰ੍ਹਾਂ ਦੀ।
ਹੂੰ। ਹੂੰ, ਅੱਛਾ, ਹੂੰ
ਹਾਂ ਜੀ, ਇਹ ਤਾਂ ਕਿਉਂਕਿ ਫੇਰ ਪਤਾ ਲੱਗਦਾ। ਇੱਕ ਤਾਂ ਇਹ ਪਤਾ ਕੀ ਗੱਲ ਆ, ਆਪਣੀ ਟੇਪਰ ਦਿੱਤੀ ਹੋਈ ਆ ਜੀ ਇਹਦੀ ਪੂਰੀ।
ਹੂੰ।
ਟੇਪਰ ਦੇਣ ਕਾਰਨ ਮਾਲ ਦਾ ਵੀ ਫਰਕ ਪੈਂਦਾ, ਸਾਰੀ ਕੁਛ ਫਰਕ ਪੈਂਦਾ। ਇਹ 'ਚ ਮੈਂ ਦੱਸ ਨਹੀਂ ਸਕਦਾ ਕਿਉਂ ਵੀਡੀਓ 'ਚ, ਕਿਉਂਕਿ ਭੇਤ ਵਧੀਆ ਨਹੀਂ ਹੁੰਦੀ ਗੱਲ ਜੀ।
ਹੂੰ।
ਤੇ ਇਹ ਸਾਡੀ ਟੇਪਰ ਦਿੱਤੀ ਹੋਈ ਆ, ਇਹਦੇ ਨਾਲ ਟਰੈਕਟਰ ਦਾ ਲੋਡ ਦਾ ਵੀ ਫਰਕ ਪੈ ਜਾਂਦਾ, ਤੇ ਖਿਲਾਰੇ ਦਾ ਵੀ ਫਰਕ ਪੈ ਜਾਂਦਾ, ਤੇ ਮੰਨ ਕੇ ਕਿਹੜੀ ਸਫਾਈ ਦਾ ਵੀ ਉਹਦਾ ਵੀ ਫਰਕ ਪੈ ਜਾਂਦਾ।
ਹੂੰ
ਤੇ ਉਦੋਂ ਬਾਅਦ ਸਾਡੀ ਭਮੀਰੀ ਇਹੀ ਆ ਜੀ, ਮਤਲਬ ਕਿ ਸਫਾਈ ਵੱਧ ਦੇਊਗਾ ਇੱਕ ਤਾਂ ਜੀ।
ਹੂੰ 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 ਹੂੰ
ਇੱਕ ਇਹਦੇ ਪਹਿਲਾਂ ਇੱਥੇ ਚਾਰ ਸੂਤ ਮੋਟੀ ਦੀ, ਆਪਾਂ ਨੇ ਹੁਣ ਪੰਜ ਦੇਤੀ ਜੀ ਇਹ।
ਹੂੰ।
ਤੇ ਉਦੋਂ ਬਾਅਦ ਪਹਿਲਾਂ ਇਹ ਆਹ ਤੀ ਸੋਟ ਮਤਲਬ ਕਿ ਸਿੱਧੀ ਵੈਲਡਿੰਗ ਨੂੰ ਇਹਦੇ ਆਪਣੇ ਬੈਂਡ ਪਾਤਾ ਹੈ ਨਾਲ ਤਾਂ,
ਹੂੰ, ਇੱਥੇ ਇੱਥੇ ਜੋੜ ਜੋੜ ਵਧਾਤਾ, ਜੋੜ ਵਧ ਗਿਆ।
ਹਾਂ ਜੋੜ ਨਾਲ ਤਾਂ ਪੱਤੀ ਮੋਟੀ ਹੈਵੀ ਹੋ ਗਈ ਜੀ, ਮਤਲਬ ਕਿ ਨਾਲ ਇਹਨੂੰ ਤਾਕਤ ਮਿਲ ਗਈ ਜੀ।
ਹੂੰ,
ਤੇ ਇੱਕ ਹੋਰ ਹੈ ਜੀ, ਇਹਦੇ ਆਪਣੇ ਪਹਿਲਾਂ ਮਤਲਬ ਕਿ ਆਮ ਰੀਪਰ ਹੁੰਦੇ ਨੇ, ਉਹ ਇੱਥੋਂ ਦੀ ਮਾਲ ਕੱਢਦੇ ਨੇ ਐ ਸਿੱਧੀ ਜੀ।
ਹੂੰ ਹਾਂ,
ਆਪਣੇ ਵਾਲਾ ਇਹ ਰੀਪਰ ਆਮ ਤਾਂ ਇੱਕ ਕਰਚੇ ਤੇ ਢਾਈ ਗੇਲ ਦਾਤ ਚੱਲਦਾ ਜੀ ਸੁਰੀ, ਜਿਹੜਾ ਆਪਣੇ ਵਾਲਾ ਦੇ ਰੀਪਰ ਆ ਇਹ ਤੇ ਤਿੰਨ ਗੇਲ ਦਾਤ ਚੱਲੂਗਾ ਜੀ।
ਹੂੰ।
ਮਤਲਬ ਕਿ ਆਪਣੇ ਵਧਾਤਾ ਇੱਕ ਦਾਤ ਤੇ ਅੱਧਾ ਪੈਂਟ ਉੱਪਰ ਕਰਤਾ ਜੀ ਆਪਾਂ ਨੇ, ਕਿਉਂਕਿ ਇਹ ਮਾਲ ਇੱਥੇ ਕੱਢਦੇ ਨੇ, ਆਪਣਾ ਇੱਥੇ ਕੱਢਦਾ। ਕਿਹੜਾ ਹੁੰਦਾ ਆਪਣਾ ਉਹ ਢਾਈ ਗੇਲ ਕਰਚਾ ਵੜਦਾ, ਉਹ ਤੇ ਕੱਢੂਗਾ ਪੋਰੀਆਂ। ਆਪਣੇ ਵਾਲਾ ਇੱਕ ਤਾਂ ਪਾਣੀ ਕੱਢ ਦਿੰਦਾ ਜੀ, ਕਈ ਵਾਰ ਪਹਿਲਾਂ ਅੱਗ ਲਾਉਣੀ ਆ, ਛੇਤੀ ਵੀ ਅੱਗ ਲੱਗਦੀ ਹੈ ਇਹਨੂੰ ਇੱਕ ਤਾਂ।
ਅੱਛਾ, ਹੂੰ।
ਤੇ ਇੱਕ ਇੱਥੋਂ ਮਾਲ ਚੱਕਦਾ ਜੀ, ਆਪਾਂ ਨੇ ਇੱਥੋਂ ਪੋਲ ਦੇਤੀ ਇਹਨੂੰ, ਇੱਕ ਤਾਂ ਇਹ ਮਾਲ ਫਸ ਕੇ ਆਉਂਦਾ ਜੀ, ਤੇ ਇਹਨੂੰ ਪੋਲ ਦੇਤੀ ਵੀ ਖਾਲੀ ਹੋ ਜੇ ਇੱਕ ਲਖਤ।
ਹੂੰ
ਫਿਰ ਉਦੋਂ ਬਾਅਦ ਪਹਿਲਾਂ ਕੱਪੜਾ ਲਾਇਆ ਦੀ, ਕੱਪੜਾ ਪਾੜ ਜਾਂਦਾ, ਹਵਾ ਚ ਐ ਹੋ ਜਾਂਦਾ। ਫਿਰ ਅਸੀਂ ਆਹ ਲਾਇਆ ਜੀ, ਇਹਦਾ ਗਰਦਾ ਕਿਹੜਾ ਵਿੱਚੇ ਖਤਮ ਕਰ ਦਿੰਦਾ ਆਹ।
ਥੱਲੇ ਡਿੱਗੀ ਜਾਂਦਾ ਐ ਮੁੜ ਮੁੜ ਕੇ।
ਹਾਂ ਜੀ, ਇਹਨੂੰ ਇੱਕ ਤਾਂ ਐ ਹੋ ਜਾਂਦਾ ਜੀ, ਐ ਮਾਲ ਫਸ ਕੇ ਆਉਂਦਾ, ਉਹਦਾ ਟਰੈਕਟਰ ਲੋਡ ਲੈਂਦਾ। ਇਹਦੇ ਸਾਡਾ ਅਸੀਂ ਖੁੱਲਾ ਕਰਤਾ ਮਾਲ ਕੇ ਮਾਲ ਇੱਥੋਂ ਕੱਢਤਾ ਨੇ, ਨਾਲ ਦੀ ਨਾਲ ਇਹਨੂੰ ਜਗ੍ਹਾ ਮਿਲ ਗਈ। ਇਹਦੇ ਅਸੀਂ ਤਾਂ ਕਰਕੇ ਉਚਾਈ ਵਧਾਈ ਹੋਈ ਆ। ਆਹ ਗਰਦੇ ਵਾਸਤੇ ਆ ਜੀ, ਕੱਪੜਾ ਤਾਂ ਐ ਉੱਠ ਜਾਂਦਾ, ਬਾਕੀ ਪਾੜ ਜਾਂਦਾ ਕਰਚੇ 'ਚ।
ਹੂੰ ਹੂੰ
ਇਹਦੇ ਕਾਰਨ ਪੱਕਾ ਕੰਮ ਕਰਿਆ ਹੋਇਆ ਜੀ ਆਪਣਾ, ਕਿਸੇ ਤਰ੍ਹਾਂ ਦੀ ਦਿੱਕਤ ਨਹੀਂ।
ਠੀਕ ਆ, ਮਤਲਬ ਇੱਥੋਂ ਥੱਲੇ ਡਿੱਗੀ ਜਾਊਗਾ। ਹੂੰ ਯਾਰ ਰੂੰ ਪੈਂਜਾ ਬਣਾਤਾ ਯਾਰ ਇਹਨੇ, ਰੀਪਰ ਨਹੀਂ ਛੱਡਿਆ, ਰੂੰ ਪਿੰਜੂਗਾ।
ਹਾਂ, ਥੱਲੋਂ ਡਿੱਗੀ ਜਾਊਗਾ। ਤੇ ਇੱਕ ਹਾਂ ਜੀ, ਰੂਮ ਵਾਂਗੂ ਬਸ ਪੀ ਕੇ ਸਿੱਟੂਗਾ ਇਹ ਨਾਲ ਤਾਂ।
ਹਾਂ, ਇਹ ਪੈਂਜਾ ਬਣ ਗਿਆ।
ਹਾਂ ਜੀ, ਆਮ ਆਪ ਮੇਰੀ ਗੀਲਾ ਨਾ ਫਸੇ ਜੀ, ਇਹਦੇ ਵਾਸਤੇ ਅਸੀਂ ਬੰਦ ਕਰਤੀ ਇਹ।
ਹਾਂ ਹੂੰ ਆਹ ਇੱਥੇ ਬਾਲ ਹੀ ਫਸ ਜਾਂਦਾ, ਬਲੇਟੇ ਪੈ ਜਾਂਦੇ ਆ।
ਹਾਂ, ਬਾਲ ਫਸ ਜਾਂਦਾ, ਟਰੈਕਟਰ ਲੋਡ ਲੈਂਦਾ ਜੀ।
ਹੂੰ
ਤੇ ਕਿਵੇਂ ਆਹ ਅਸੀਂ ਜਗ੍ਹਾ ਘਟਾਤੀ ਇਹਦੀ, ਤੇ ਇਹਦੇ ਮਾਲ ਨਹੀਂ ਫਸੂਗਾ ਜੀ।
ਉਹ ਇੱਥੇ ਵੀ ਮਾਲ ਲੈਫਟ ਦਾ ਸੀ। ਹਾਂ
ਤੇ ਇਹ ਟੇਪਰ ਗੁੱਲਾ ਨਾਲ ਦੀ ਨਾਲ ਪਾਓ, ਐਨ ਬੀਚ ਪਲੇ ਪੈ ਗਈ, ਹੋਰ ਹੋ ਗਿਆ। ਤੇ ਗੇਅਰ ਆਮ ਦਸ ਨੰਬਰ ਚ ਹੁੰਦਾ, ਇਹ ਗਿਆਰਾਂ ਚ ਆ ਜੀ।
ਹੂੰ
ਡਬਲ ਸੀਲ ਚ ਆ, ਸੀਲ ਦਿਖਾ ਦੇਣਾ ਤੁਹਾਨੂੰ ਡਬਲ ਜੀ,
ਆ ਜਾ ਮਾੜਾ ਜਿਹਾ ਗੇਅਰ ਵੀ ਖੋਲ ਕੇ ਦਿਖਾ ਮੈਨੂੰ ਮਾੜਾ ਜਿਹਾ, ਕੋਈ ਵੱਡਾ ਆਪਰੇਸ਼ਨ ਤਾਂ ਕਰ ਗਏ ਨਾ ਫਿਰ, ਵੱਡਾ ਆਪਰੇਸ਼ਨ ਆਖਿਆ ਤਾਂ।
ਗੇਅਰ ਵੀ ਦਿਖਾ ਦੇਣੇ।
ਆ ਜਾ।
ਗੇਅਰ ਆਪਣਾ ਇੰਨੀ ਹੈਵੀ ਆ, ਥੋੜੀ ਨਹੀਂ ਮਾੜੀ ਜੀ, ਥੋੜੀ ਆਖਾ ਬਾਡੀ ਇੰਨੀ ਹੈਵੀ ਆ ਜੀ।
ਹਾਂ, ਆ ਆ ਪਈ ਆ ਬਾਡੀ ਖਾਲੀ
ਹਾਂ ਜੀ, ਐ ਨਹੀਂ ਇਹ ਚ ਪਤਾ ਕੀ ਗੱਲ ਆ ਜੀ, ਆਮ ਅਗਲਾ ਕਹਿੰਦਾ ਜੀ ਵੱਡਾ ਜਾਂ ਹੋਰ ਆ, ਉਹੀ ਅਗਲਾ ਬਾਡੀ ਇਹ ਪਤਲੀ ਕਰ ਦਿੰਦਾ।
ਆ ਪ੍ਰੀਤ। ਹੂੰ
ਆਪਣੀ ਇੰਨੀ ਮੋਟੀ ਆ ਬਾਡੀ, ਮਤਲਬ ਕਿ ਟੁੱਟਣ ਦਾ ਮਤਲਬ ਇਹ ਨਹੀਂ, ਚਾਹੇ ਅਗਲਾ ਜਾਣ ਕੇ ਫਸਾ ਕੇ ਤੋੜ ਲਿਆ ਬਈ ਸਾਡੀ ਫੁੱਲ ਗਾਰੰਟੀ ਆ, ਜੇ ਟੁੱਟ ਗਿਆ ਸਾਡਾ ਰੀਪਰ ਆ ਜੀ, ਗੇਅਰ ਆ ਜੀ।
ਹੂੰ
ਤੇ ਉਦੋਂ ਬਾਅਦ ਇਹ ਚ ਡਬਲ ਸੀਲਾਂ ਨੇ ਜੀ, ਆਹ ਦੇਖ ਡਬਲ ਸੀਲਾਂ ਨੇ, ਐ ਨਹੀਂ ਹੈਗਾ ਵੀ ਆਪਾਂ ਨੂੰ ਦਿਖਾਤੀ, ਵਿੱਚ ਪਈ ਹੋਈ ਆ ਜੀ ਇਹਦੇ ਡਬਲ ਸੀਲਾਂ ਜਾਂ ਡਬਲ ਉਹ ਚ ਆ।
ਹੂੰ ਹੂੰ ਅਗਲਾ ਆਪਦੇ ਗੇਅਰ ਦੀਆਂ ਖੋਲ ਕੇ ਦੇਖ ਲੈ, ਚੈੱਕ ਕਰ ਲੈ।
ਹਾਂ ਜੀ, ਅਗਲਾ ਕਹਿੰਦਾ ਜੀ ਤੁਸੀਂ ਗਰਾਰੀਆਂ ਹੋਰ ਦਿਖਾਈ ਜਾਂਦੇ ਹੋ, ਲਾਉਣੇ ਹੋਰ, ਐਸੇ ਨਾਲ ਦੀ ਗਰਾਰੀ ਆ ਜੀ, ਸੇਮ ਓਰੀਜਨਲ ਬੈਰਿੰਗ ਪੈਂਦੇ ਨੇ, ਟੇਪਰ ਕਰੀ ਹੋਈ ਆ, ਕਿਤੇ ਪਾਸਾ ਨਹੀਂ।
ਹੂੰ
ਤੇ ਉਦੋਂ ਬਾਅਦ ਇਹ ਚ ਐਂ ਪਾ ਦੋ ਬਸ, ਐਂ ਆ ਜੂ, ਐ ਨਹੀਂ ਵੀ ਛੱਡ ਦੂਗਾ ਜਾਂ ਹਿੱਲ ਜੂਗਾ ਜੀ, ਇੰਨਾ ਹੈਵੀ ਆ ਜੀ ਇਹ।
ਕਰ ਗੱਲ। ਹੂੰ ਇਹ ਤਾਂ ਯਾਰ ਟੈਂਕ 'ਚ ਪੈਂਦੇ ਆ ਇਹ ਜਿਹੇ ਪੁਰਜੇ ਜਿਹੜੇ ਰੀਪਰ 'ਚ ਪਾਏ ਪਏ ਆ।
ਹਾਂ ਜੀ, ਉਦੋਂ ਬਾਅਦ ਅਗਲਾ ਕਹਿੰਦਾ ਉਹ ਆ ਜੀ ਕਿਵੇਂ ਮਰਜੀ ਘੰਟੀ ਵਾਂਗੂ ਖੜਕਦਾ, ਫੁੱਲ ਗਾਰੰਟੀ ਆ, ਟੁੱਟ ਜੇ ਫੁੱਟ ਜੇ ਕੁਛ ਮਰਜੀ ਹੋ ਜੇ, ਅਗਲੇ ਨੂੰ ਨਵਾਂ ਗੇਅਰ ਉੱਥੇ ਹੀ ਜਾਊਗਾ ਜੀ।
ਹੈਂ ਹੂੰ
ਸਾਡਾ ਇੱਕ ਹੋਰ ਆ ਜੀ, ਮਤਲਬ ਕਿ ਗੱਡੀ ਸਾਡੀ ਕਿੱਥੇ ਸਰਵਿਸ ਤੇ ਕਈ ਵਾਰ ਅਗਲੇ ਨੂੰ ਦਿੱਕਤ ਆਉਂਦੀ ਆ, ਨਾਲ ਦੀ ਨਾਲ ਜਾਊਗੀ, ਦੋ ਬੰਦੇ ਉੱਥੇ ਜਾਣਗੇ ਜੀ। ਤੇ ਗੇਅਰ 'ਚ ਤੇਲ ਪਾ ਕੇ ਦੇਵਾਂਗੇ, ਸਾਰਾ ਕੰਮ ਓਕੇ ਕਰਕੇ ਦੇਵਾਂਗੇ, ਆਹ ਨਹੀਂ ਵੀ ਕਿਸੇ ਨੂੰ ਜਾ ਕੇ ਨਟ ਵੀ ਕੱਸਣਾ ਜੀ।
ਬੈਲੈਂਸ ਫਿਰ ਕਿਵੇਂ ਕਰਦੇ ਆ ਉਹਦੀ ਭਮੀਰੀ ਜੀ, ਬੈਲੈਂਸ ਕਿਵੇਂ ਹੁੰਦੀ ਹੈ?
ਪਹਿਲਾਂ ਤਾਂ ਜੀ ਮੈਂ ਇਹ 'ਤੇ ਤਿਆਰ ਕਰਦਾ ਜੀ, ਫਰਮਾ ਬਣਾਏ ਬਣਾਈ ਹੋਈ ਆ ਆਪਣੀ, ਤੇ ਐਨ ਇੱਕ ਪੈਂਟ ਦਾ ਵੀ ਨਹੀਂ ਫਰਕ ਪੈਂਦਾ ਜੀ।
ਹੂੰ ਹੂੰ ਆ ਜਾ ਦੇਖ ਪ੍ਰੀਤ, ਆ ਫੜਿਆ ਗਿਆ ਸੀਕਰੇਟ।
ਹਾਂ ਜੀ, ਇਹਦੀ ਉੱਨੀ ਦਾ ਟੇਪਰ ਹੈ ਜੀ, ਉੱਨੀ ਦਾ ਉਰਾਂ ਪਰਾਂ ਐ ਨਹੀਂ ਵੀ ਮਾਂ ਮੋਟੀ ਹਵਾ ਵਗ ਜੂਗੀ।
ਆ ਦੇਖ, ਆ ਆ ਦੇਖ, ਆ ਨਟ ਨੂਟ ਲਾ ਕੇ ਇਹਦਾ ਪੂਰਾ ਕਸਿਆ ਵਾ ਵੀ ਬਣ ਨੂੰ ਹੀ ਇਹ ਤੇ ਆ, ਇਹ ਤੇ ਬਣ ਗਈ।
ਹਾਂ ਜੀ, ਹਾਂ ਜੀ, ਹਾਂ,
ਪਰ ਜਿਹੜਾ ਗ੍ਰਾਮਾਂ 'ਚ ਫਰਕ ਪੈ ਗਿਆ ਉਹ ਇੱਥੇ ਫੜਿਆ ਜਾਣਾ,
ਉਹ ਇਹ 'ਚ ਫੜਿਆ ਜਾਊਗਾ ਜੀ।
ਇਹਦੇ 'ਚ ਫੜਿਆ ਜਾਣਾ। ਆ ਦੇਖ ਪ੍ਰੀਤ।
ਹਾਂ, ਇੱਥੋਂ ਕਿਵੇਂ ਮਰਜ਼ੀ ਉਹ ਕਰ ਲਓ ਜੀ। ਆ ਕੇ ਨਾਲ ਸਾਰੀ ਪਤਾ ਚੀਜ਼ ਦਾ ਪਤਾ ਲੱਗਦਾ। ਉਦੋਂ ਬਾਅਦ ਆਹ ਵੀ ਦੱਸੂ ਵੀ ਜ਼ੀਰੋ ਬਾਈ ਜ਼ੀਰੋ ਆ। ਦੇਖਾਂ ਜੀ, ਆਹ ਦੇ ਆਹ ਮੀਟਰ ਦੱਸ ਰਿਹਾ ਦੇਖ ਵੀ ਸਹੀ ਆ ਬੱਤੀ।
ਹੂੰ ਹਾਂ ਹੂੰ ਹੂੰ
ਇਹ ਚੀਜ਼ ਦਾ ਫਰਕ ਹੈ ਜੀ। ਉਦੋਂ ਬਾਅਦ ਆਪਣੇ ਸੁਰੀ 'ਚ ਫਰਕ ਪਤਾ ਜੀ।
ਹੂੰ
ਸੁਰੀ ਪਹਿਲਾਂ ਤਾਂ ਆਪਣੇ ਲਵੇ ਹੁਣ ਆਪਾਂ ਆਪਦੇ ਆਪ ਤਿਆਰ ਕਰਾਉਣੇ ਆ ਇਹ ਜੀ, ਉਹ ਨਹੀਂ ਹੈਗਾ ਵੀ ਰੈਡੀਮੇਡ ਲਾਤੀ, ਤੇ ਇਹ ਆਪਣੇ ਹੈਵੀ ਕਰਤੀ, ਇੱਕ ਆਪਣਾ ਮਾਰਕਾ ਹੋਊਗਾ ਜੀ ਇਹਦੇ ਉੱਪਰ।
ਹੂੰ ਇਹ ਅੱਛਾ।
ਆਹ ਨਹੀਂ ਹੈਗਾ ਦੇਖੂਗਾ, ਇਹ ਹੈਗੀ ਆਪਣੇ ਕਿਹੜਾ ਆਰੇ ਆਰੇ ਦੇ ਬਲੇਡ ਲੱਗਦਾ ਜੀ, ਉਹ ਲੋਹੇ ਦੀ ਮਟੀਰੀਅਲ ਦੀ ਆ ਜੀ।
ਹੂੰ
ਦੇਖੋ
ਦੇਖਿਓ ਭਰਾਵਾ, ਇਹ ਤਾਂ ਛਾਂਟ ਜੀ ਮਾਰੂ ਜੇ ਟੁੱਟ ਗਈ, ਡਰ ਜਾ ਲੱਗਦਾ।
ਨਾ ਨਾ ਕੁਛ ਨਹੀਂ ਕਹਿੰਦੀ, ਆਹ ਲਓ ਉਵੇਂ ਹੀ ਸਿੱਧੀ ਹੋ ਗਈ ਜੀ। ਐ ਨਹੀਂ ਵੀ ਆਮ ਲੋਹੇ ਵਾਂਗੂ ਆ ਇਹ, ਜੇ ਕੁਛ ਮਰਜ਼ੀ ਆ ਜੇ, ਕੁਛ ਮਰਜ਼ੀ ਆ ਜੇ, ਆ ਨਹੀਂ।
ਕਮਾਲ ਵਾਲੀ ਗੱਲ ਆ। ਹੈਂ, ਫੇਰ ਮੋੜੀ ਖਾ ਮਾੜਾ ਜੀ।
ਲਓ ਜੀ, ਇਹ ਕੱਲ ਬਾਈ ਇੱਕ ਟਾਂਡੇ ਤੋਂ ਆਏ ਤੇ ਕਹਿੰਦਾ ਮੋੜ ਕੇ ਦਿਖਾ ਸਾਨੂੰ, ਉਹਦੇ ਨਾਲ ਦੀ ਚਾਹੀਦੀ ਆ। ਮੈਂ ਕਿਹਾ ਲਓ ਜੀ,
ਹੂੰ ਲੈ,
ਇਹ ਆਰੀ ਦੇ ਕਿਹੜਾ ਬਲੇਡ ਲੱਗਦਾ ਨਾ ਆਰੇ ਦੇ, ਉਹ ਮਟੀਰੀਅਲ ਦੀ ਬਣੀ ਹੋਈ ਆ ਜੀ।
ਇਹ ਕਿੰਨੇ ਕਿੱਲੇ ਵੜ ਦੂ?
ਇਹ ਇੱਕ ਆ ਟੇਪਰ ਵੀ ਕਰਵਾਈ ਹੋਈ ਆ ਆਪਣੀ, ਆਹ ਨਹੀਂ ਕਿ ਮੈਂ ਆਪਣੇ, ਹਾਂ ਇਹ ਆਪਣੇ ਉਹ ਨਹੀਂ ਹੁੰਦਾ ਜੀ ਮਸ਼ੀਨ ਦਾ ਬਲੇਡ ਤੂੜੀ ਵਾਲੇ ਦਾ, ਉਵੇਂ ਟੈਂਪਰ ਵੀ ਕੀਤਾ ਹੋਇਆ।
ਟੈਂਪਰ ਕਰਾਤੀ। ਹੂੰ ਹਾਂ,
ਇਹ ਆਪਾਂ ਆਪ ਮਾਲ ਤਿਆਰ ਕਰਾਉਣਾ, ਆਪ ਤਿਆਰ ਕਰਕੇ ਦਿੰਦੇ ਆ ਜੀ, ਆਹ ਨਹੀਂ ਵੀ ਰੈਡੀਮੇਡ ਲਾਤੀ।
ਕਿੰਨੇ ਕਿੱਲੇ ਵੜ ਦੂ ਇਹ?
ਇਹ ਜੀ ਪਿਛਲੀ ਵਾਰ ਫੋਨ ਆਏ ਨੇ ਮੈਨੂੰ, ਕਈ ਆਏ ਨੇ, ਕਹਿੰਦਾ ਬਾਈ ਸਵਾ ਸੌ ਕਿੱਲਾ ਵੜਤਾ, ਮੈਂ ਧਾਰ ਲਾ ਲਾਂਗਾ ਨਾ ਲਾ ਲਾਂ, ਇੰਨੀ ਫੋਨ ਆਉਂਦੇ ਨੇ।
ਹੂੰ ਹੂੰ
ਮੈਂ ਆਪਦੇ ਲਵੋਂ ਨਹੀਂ ਕਹਿ ਰਿਹਾ ਜੀ, ਇਹ ਗਾਹਕ ਕਹਿੰਦੇ ਨੇ ਤਾਂ ਕਹਿਣਾ ਮੈਂ।
ਹੂੰ ਯਾਰ ਸੁੱਖੇ ਦੇ ਗਾਹਕਾਂ ਦੇ ਨੰਬਰ ਲਓ ਸੁੱਖੇ ਤੋਂ, ਤੇ ਉਹ ਉਹ ਇਹ ਤੈਨੂੰ ਦੇਊਗਾ ਗਾਹਕਾਂ ਦੇ ਨੰਬਰ, ਤੇ ਤੁਸੀਂ ਗਾਹਕਾਂ ਤੋਂ ਪੁੱਛੋ ਵੀ ਸੁੱਖੇ ਦਾ ਕੰਮ ਕਿਹੋ ਜਿਹਾ।
ਹਾਂ ਜੀ, ਹਾਂ ਜੀ, ਉਹ ਤਾਂ ਮੇਰੇ ਕੱਲ੍ਹ ਦੀ ਗੱਲ ਆ ਜੀ। ਮੇਰੇ ਲਵੇ ਆਹ ਗੱਠਾ ਮਸਾਉਣ ਵਾਲਾ ਮਸ਼ੀਨ ਵਾਲਾ ਪਿਛਲੀ ਵਾਰ ਰੀਪਰ ਲੈ ਗਿਆ ਸੀਗਾ ਜੀ।
ਹੂੰ
ਉਹ ਬੰਦਾ ਕਹਿੰਦਾ ਵੀ ਫਲਾਣੇ ਬੰਦੇ ਤੋਂ ਸੁੱਖੇ ਤੋਂ ਬਿਲਖੂ ਤੋਂ ਲਿਓ, ਕਹਿੰਦਾ ਰੀਪਰ, ਕਹਿੰਦਾ ਵੀ ਹੋ ਕਿਤੇ ਨਾ ਲੈ ਲਿਓ, ਡੱਬੇ ਕਈ ਥਾਵੇਂ ਬਣਦੇ ਨੇ। ਉਹ ਮੈਨੂੰ ਕੱਲ ਰੀਪਰ ਸਾਈ ਦੇ ਕੇ ਗਏ, ਨਾਲ ਦੀ ਨਾਲ ਲੈ ਗਿਆ, ਤੇਤੀ ਲੈ ਕੇ ਜਾਣਾ ਜੀ। ਇੰਨੇ ਬੰਦੇ ਦਾ ਵਿਸ਼ਵਾਸ ਬਣਿਆ ਹੋਇਆ ਆਪਣੇ ਨਾਲ ਜੀ।
ਕਿਆ ਬਾਤ। ਨਹੀਂ ਮੈਨੂੰ ਵੀ ਸਿਫਾਰਸ਼ਾਂ ਪਾਈਆਂ। ਪ੍ਰੀਤ ਫਿਰ ਮਾੜਾ ਜਿਹਾ ਆ ਵੀ ਦਿਖਾ ਦੇ। ਹਾਂ ਪੁੱਤ, ਕੀ ਆਂਦਾ ਇਹ?
ਗਾਹਕਾਂ ਦੀ ਵੀਡੀਓ ਪਈ ਹੈ ਜੀ ਆਪਣੇ ਕੋਲ।
ਆਏ ਹਾਏ ਹਾਏ ਹਾਏ, ਮੁੰਡਾ ਯਾਰ ਤੇਰਾ ਬੜਾ ਸਿਆਣਾ ਯਾਰ।
ਹੂੰ ਨਹੀਂ ਸਿਆਣੇ ਨਾਲੇ ਆ ਜੀ, ਹੁਣ ਮੇਰੇ ਵਾਸਤੇ ਇਕੱਲਾ ਇਹੀ ਹੈ ਜੀ।
ਹਾਂ
ਮੈਂ ਘਰ ਵਾਲੀ ਦੀ ਡੈਥ ਹੋ ਗਈ ਤੀ, ਉਦੋਂ ਬਾਅਦ ਆਪਾਂ ਕਹਿੰਦੇ ਆ ਵੀ ਘਰ ਵਾਲੀ ਨੂੰ ਆਪਣੀ ਸੰਭਾਲ ਕੇ ਰੱਖੋ ਬਾਈ, ਇੱਜ਼ਤ ਕਰਿਆ ਕਰੋ।
ਹੂੰ
ਕਿਹੜੇ ਬੰਦੇ ਦੇ ਘਰ ਵਾਲੀ ਨਹੀਂ ਹੈਗੀ ਉਹਨੂੰ ਪਤਾ ਹੁੰਦਾ, ਰਾਤ ਨੂੰ ਨੀਂਦ ਨਹੀਂ ਆਉਂਦੀ, ਘਰੇ ਜਾਣ ਨੂੰ ਜੀਅ ਨਹੀਂ ਕਰਦਾ। ਹੁਣ ਤਾਂ ਬਸ ਇਹੀ ਵਿਚਾਰ ਨੇ ਵੀ ਮੇਰੇ ਜਵਾਕਾਂ ਦਾ ਕੁਛ ਬਣ ਜੇ ਬਾਈ, ਇਹੀ ਆਪਾਂ ਉਹ ਕਰਦੇ ਹਾਂ ਮਿਹਨਤ, ਇਹਨਾਂ 'ਤੇ ਅਸੀਂ ਫਿਰਦੇ ਹਾਂ।
ਹੂੰ ਪਰ ਮੁੰਡਾ ਸਿਆਣਾ ਬੜਾ, ਮੁੰਡਾ ਸਿਆਣਾ ਬੜਾ।
ਹਾਂ ਜੀ, ਬਸ ਇਹੀ ਹੌਸਲਾ ਜੀ ਮੇਰੇ ਲਈ ਬਸ।
ਹਾਂ ਮੁੰਡਾ ਮੈਨੂੰ ਐਂ ਲੱਗਦਾ ਜਿਵੇਂ ਮੇਰਾ ਜਵਾਕ ਸਾਡੇ ਨਰਮ ਆ ਨਾ ਪ੍ਰੀਤ ਵਰਗੇ, ਉਵੇਂ ਆ ਹਨਾ।
ਹੂੰ ਹਾਂਜੀ ਹਾਂਜੀ, ਹੁਣ ਸਰਵਿਸ 'ਤੇ ਜਾਂਦਾ ਜੀ, ਆਪ ਦਿਨ ਹੋਵੇ ਰਾਤ ਹੋਵੇ ਆਪੇ ਜਾਂਦਾ।
ਹੂੰ ਦੇਖ ਲਾ।
ਹਾਂ ਜੀ, ਹੁਣ ਐਂ ਨਹੀਂ ਹੈਗਾ ਜੇ ਢਾਈ ਸੌ ਕਿਲੋਮੀਟਰ 'ਤੇ ਗੱਡੀ ਜਾਊ ਤਾਂ ਵੀ ਜਾਊਗੀ ਸਾਡੀ, ਆਹ ਨਹੀਂ ਹੈਗਾ ਜੀ ਕੱਲਾ ਗੱਲਾਂ ਗੱਲਾਂ 'ਚ ਨਹੀਂ, ਸਾਡੇ ਵੀਡੀਓ ਪਈਆਂ ਨੇ, ਦਿਖਾ ਦਾਂਗੇ ਜੀ ਵਿੱਚ।
ਹੂੰ ਤੇ ਆ ਆ ਵੀ ਦੱਸ ਦੇ ਕੇ ਫਿਰ ਵੱਡਾ ਆਪਰੇਸ਼ਨ।
ਇਹ ਉਹ ਚੱਕ ਕੇ ਲਈ ਮੜਿਆ ਜਾ, ਉੱਥੇ ਹੀ ਆ ਜੋ ਉਹਨੇ।
ਲਿਆ ਪੁੱਤ, ਲਿਆ ਲਿਆ, ਆ ਜਾ ਆ ਜਾ ਆ ਜਾ ਆ ਜਾ।
ਆਹ ਦੇਖ ਜੀ, ਪਹਿਲਾਂ ਆਪਣੀਆਂ ਕੱਲੀਆਂ ਆਹ ਝੀਰੀਆਂ ਝੀਰੀਆਂ ਟੇਪਰ ਕਰਵਾਈਆਂ ਹੋਈਆਂ ਤੀਆਂ, ਹੁਣ ਆਪਾਂ ਨੇ ਸਾਰੀ ਹਾਰਡ ਕਰਾਤਾ, ਮਤਲਬ ਕਿ ਸਖਤ ਕਰਾਤਾ।
ਹੂੰ ਹੂੰ ਟੈਂਪਰ ਕਰਾਤਾ ਪ੍ਰੀਤ ਇਹ।
ਹਾਂ, ਟੈਂਪਰ ਹੋ ਗਿਆ। ਪਹਿਲਾਂ ਝੀਰੀਆਂ ਝੀਰੀਆਂ ਦਾ ਹੁਣ ਸਾਰੀ ਕਰਤਾ ਜੀ ਇਹ ਆਪਾਂ ਨੇ।
ਹੂੰ
ਉਦੋਂ ਬਾਅਦ ਇਹ ਅੱਡੋ ਅੱਡ ਗਰਾਰੀਆਂ ਲੱਗਦੀਆਂ ਨੇ ਜੀ। ਇੱਕ ਤਾਂ ਆਪਣੇ ਇਹਦੇ ਆਹ ਲੱਗਦੀ ਆ ਗੇਅਰ ਦੇ ਵਿੱਚ ਜੀ, ਤੇ ਇਹ ਸੈੱਟੇ ਲਾਉਣੇ ਆ ਜੀ ਆਪਾਂ।
ਗੇਅਰ ਦੇ ਵਿੱਚ। ਹੂੰ
ਇਹ ਇਹ ਮੂਰਲੇ ਪਾਸੇ ਆ ਗਈ ਆ, ਉੱਪਰਲੇ ਪਾਸੇ ਆ ਗਈ ਜੀ।
ਆ ਆ ਉਹਦਾ ਸਟਾਰ ਆ ਗਿਆ ਨਾ। ਹੂੰ ਹੁਣ ਯਾਰ ਇਹਨੂੰ ਇਹ ਟੁੱਟੂ ਕਿਵੇਂ ਹੁਣ ਦੱਸ ਪ੍ਰੀਤ?
ਇਹ ਤਾਂ ਪੰਜ ਸੌ ਚਾਲੀ ਦਾ। ਇਹ ਤਾਂ ਵੀਰੇ ਇੰਨੀ ਸਾਡੀ ਗਾਰੰਟੀ ਆ, ਚਾਹੇ ਅਗਲਾ ਜਾਣ ਕੇ ਫਸਾ ਕੇ ਕਿਵੇਂ ਮਰਜ਼ੀ ਤੋੜ ਦੇ, ਸਾਡੀ ਫੁੱਲ ਗਾਰੰਟੀ ਆ ਵੀ ਗੇਅਰ ਮਰ ਗਿਆ ਤਾਂ ਕਹਿ ਦਿਓ ਜੀ।
ਹੂੰ
ਹੂੰ ਤੇ ਇੱਕ ਆਹ ਚੀਜ਼ ਆ ਗਈ ਆ, ਇਹ ਵੀ ਗਰਾਰੀਆਂ ਨੇ ਜੀ। ਹੁਣ ਅਸੀਂ ਆਮ ਆਹ ਗਰਾਰੀਆਂ ਪਾਉਂਦਾ ਸੀ, ਆਹ ਪਾ ਰਹੇ ਹਾਂ।
ਹੂੰ
ਇਹ ਹਜ਼ਾਰ ਚੱਕਰ ਵਾਲੀਆਂ ਨੇ ਜਾਂ ਅੱਡੋ ਅੱਡ ਚੱਕਰਾਂ ਦੇ ਹਿਸਾਬ ਨਾਲ ਵੀ ਕੁਆਲਿਟੀ ਦਾ ਫਰਕ ਆ ਜੀ।
ਹੂੰ
ਸਾਡੇ ਹੁਣ ਤਾਂ ਬਾਹਰ ਜਾਂਦੇ ਨੇ, ਸਾਨੂੰ ਮਟੀਰੀਅਲ ਵਧੀਆ ਲਾਉਣਾ ਪੈਂਦਾ ਜੀ, ਆਹ ਨਹੀਂ ਹੈਗਾ ਵੀ ਉਹ ਆ। ਹੁਣ ਸਾਫਟ ਆ ਜੀ, ਆਮ ਅਗਲਾ ਆਹ ਪਾਉਂਦਾ ਜੀ, ਆਪਣੇ ਤਾਂ ਇੰਨੀ ਹੈਵੀ ਹੁੰਦੀ ਆ, ਚੀਜ਼ ਦਾ ਫਰਕ ਹੈ ਜੀ।
ਹੂੰ
ਉਦੋਂ ਬਾਅਦ ਆਪਣੀ ਕਿਹੜੀ ਆ ਦਾਤਾਂ ਵਾਲੀ ਆ ਜੀ, ਪਹਿਲਾਂ ਆਪਾਂ ਆਹ ਪੱਤੀ ਲਾ ਰਹੇ ਤੇ ਹੁਣ ਆਪਾਂ ਨੇ ਇੰਨੀ ਹੈਵੀ ਕਰਤੀ ਮਾਰ ਕੇ ਕਿਸੇ ਪਾਸੇ ਉਹ ਨਹੀਂ ਹੈਗਾ।
ਆਹੋ ਯਾਰ, ਜੇ ਮੰਨ ਲਓ ਯਾਰ ਹੁਣ ਰੀਪਰ ਚੋਂ ਘੱਟ ਪੈਸੇ ਬਚਾ ਲਓ, ਜੇ ਮਗਰ ਗੇੜੇ ਮਾਰਨੇ ਪੈ ਗਏ ਦੋ ਤੇ ਆਪਣੇ ਤਾਂ ਗਈ ਬਚਤ।
ਹਾਂ ਹਾਂ, ਨਾਲੇ ਗਾਹਕ ਨੂੰ ਵੀ ਪਰੇਸ਼ਾਨੀ ਹੈ ਜੀ, ਮਾਰਕੀਟ ਤੇ ਵੀ ਅਸਰ ਪੈਂਦਾ।
ਹੂੰ
ਹੁਣ ਨਹੀਂ ਬੰਦਾ ਖੁਸ਼ ਹੋ ਕੇ ਲੈ ਕੇ ਜਾਂਦਾ ਵੀ ਚੀਜ਼ ਉੱਥੇ ਲੈ ਯਾਰ ਚੀਜ਼ ਵਧੀਆ।
ਹੂੰ
ਹੁਣ ਮੈਨੂੰ ਆਹ ਨਹੀਂ ਹੈਗਾ ਵੀ ਘੱਟ ਬਚਦਾ ਜਾਂ ਵੱਧ ਬਚਦਾ, ਉਹਦਾ ਚੱਕਰ ਨਹੀਂ ਹੈਗਾ।
ਹੂੰ
ਆਪਾਂ ਐਂ ਕਹਿੰਦੇ ਵੀ ਗਾਹਕ ਨੂੰ ਨਾ ਦਿੱਕਤ ਆਵੇ ਕਿਸੇ ਤਰ੍ਹਾਂ ਦੀ ਵੀ, ਉਹਨੂੰ ਗਾਹਕ ਨੂੰ ਪੂਰੀ ਸਹੂਲਤ ਦੇਈਏ ਆਪਾਂ।
ਹੂੰ
ਤੇ ਆਮ ਹੁਣ ਅਸੀਂ ਸੁਰੀ ਆ ਜੀ, ਚਾਹੇ ਉਹਦੇ ਨਾਲ ਇੱਟ ਬੱਟਾ ਵੱਢ ਲਓ, ਕੁਛ ਮਰਜ਼ੀ ਵੱਢ ਲਓ। ਆਖਾਂ ਅਸੀਂ ਟੇਪਰ ਕਰਕੇ ਲਾਉਣਾ, ਮੈਂ ਇੰਨੀ ਗੁੱਲਾ ਵੀ ਉਹ ਲਾਤਾ, ਸਿੱਧੀ ਵੈਲਡਿੰਗ ਕਰਤਾ, ਟੇਪਰ ਕੱਢ ਕੇ ਵਿੱਚੋਂ ਝੀਰੀ ਪਾ ਕੇ ਫੇਰ ਲਾਉਣੇ ਜੀ ਮਾਲ ਪੂਰਾ ਧਰ ਕੇ।
ਹਾਂ ਵੀ ਫਿਰ ਇਹ ਜੋੜ ਨਾ ਜੋੜ ਬਹਿ ਜਾਣਾ ਹੈ।
ਹਾਂ ਜੀ, ਕਿਵੇਂ ਆਹ ਪੈਪ ਆ ਗਿਆ ਜੀ, ਇਹ ਐਂ ਬੋਰ ਕਰਕੇ ਇਹਨੂੰ ਬਸ ਵਿੱਚ ਪਾ ਦਿੰਦੇ ਆ, ਇਹਦੇ ਵਿੱਚ ਐਂ ਬੋਰ ਕਰਕੇ ਇਹਦੇ ਵਿੱਚ ਐਂ ਪੈ ਜਾਂਦਾ ਜੀ ਇਹ, ਫੇਰ ਉੱਪਰ ਲੇੜ ਲਾ ਦਿੰਦੇ ਆ।
ਹੂੰ ਹੂੰ
ਆਹ ਨਹੀਂ ਵੀ ਕੱਚਾ ਜਿਹਾ ਕੰਮ ਹੋਊਗਾ ਆਪਣਾ, ਕੋਈ ਮਰਜ਼ੀ ਕੰਮ ਹੋਵੇ ਉਹ 'ਚ ਪੂਰਾ ਉਹ ਹੋਊਗਾ। ਆਹ ਨਹੀਂ ਵੀ ਬੰਦੇ ਵਾਂਗੂ ਆਮ ਵੀ ਚੇਪਤਾ ਜੀ, ਪੂਰੀ ਨੌਲੇਜ ਨਾਲ ਕੰਮ ਕਰਦੇ ਆ ਜੀ, ਉਹ ਨਹੀਂ ਹੈਗਾ ਹੁਣ।
ਹੂੰ ਨਹੀਂ ਐ ਨਹੀਂ, ਮਾਲਕ ਦੀ ਕਿਰਪਾ ਸੁੱਖੇ, ਤੇਰੇ ਇਸ ਗੱਲੋਂ ਤੇਰੀ ਇੱਜ਼ਤ ਬਹੁਤ ਹੈ, ਤੇਰੀ ਰਿਸਪੈਕਟ ਕਰਦੇ ਆ ਲੋਕ।
ਹਾਂ ਜੀ, ਕਿਵੇਂ ਜੀ ਉਹ ਆ ਗਿਆ ਆਪਣੇ ਗੇਰ ਦੇ ਉੱਪਰੇ ਲਾ ਲਓ,
ਹੂੰ
ਆਹਾ ਸਪੋਰਟ ਆ। ਅਗਲਾ ਤਾਂ ਕਹਿੰਦਾ ਜੀ
ਹੂੰ
ਗੇਰ ਦੇ ਉੱਪਰ ਆ ਵੀ ਸਾਡੇ ਵਾਲੇ ਦੇ ਲੱਗਦੀ ਨਹੀਂ। ਇਹ ਤਾਂ ਬੰਦੇ ਦਾ ਕਿਹੜਾ ਹੈਲਮਟ ਨਹੀਂ ਹੁੰਦਾ ਸਿਰ ਤੇ ਲਾਉਣੇ ਆ ਜੀ, ਆਪਣਾ ਉਹ ਕੰਮ ਕਰਦਾ।
ਹੂੰ ਹਾਂ
ਪਹਿਲੀ ਗੱਲ ਬੱਟ ਕੱਟੇ 'ਚ ਲੱਗੇ ਨਾ ਤਾਂ ਪਲੇਟ ਤੇ ਅਸਰ ਨਹੀਂ ਪੈਂਦਾ ਜੀ, ਆਹ ਨਟਾਂ ਤੇ ਅਸਰ ਨਹੀਂ ਪੈਂਦਾ, ਆਹ ਪੈਰਾਂ ਤੇ ਅਸਰ ਨਹੀਂ ਪੈਂਦਾ ਜੀ।
ਹੂੰ
ਇਹ ਚੀਜ਼ ਦਾ ਸੇਫਟੀ ਵਾਸਤੇ ਆ ਵੀ ਆਹ ਨਹੀਂ ਹੈਗਾ ਆਪਾਂ ਨੇ ਊਈਂ ਲਾਇਆ ਜੀ।
ਹੂੰ ਹੂੰ
ਕੋਈ ਵੀ ਚੀਜ਼ ਲਾਵਾਂਗੇ ਕੋਈ ਕਾਰਨ ਹੋਊ ਤਾਂ ਲਾਵਾਂਗੇ।
ਇਹ ਇਹ ਠਾਠੀ ਬੰਤੀ।
ਢਾੜੀ ਬੰਤੀ ਜੀ, ਮਾਰ ਕੇ ਕਿਵੇਂ ਮਰਜ਼ੀ ਮਾਰੇ ਸਾ ਬੱਟ 'ਚ ਲੱਗੇ ਜੀ ਤਾਂ ਮਾਰਦਾ ਗੇਰ ਚੱਕ ਕੇ, ਅਗਲਾ ਫਿਰ ਟੋਕਰੇ 'ਚ ਪਾ ਕੇ ਲਿਆਉਂਦਾ ਆਪਣਾ।
ਹਾਂ,
ਅੱਜ ਤੱਕ ਗੇਰ ਆਏ ਨਹੀਂ ਵੀ ਕਿਸੇ ਨੇ ਕਹਿਤਾ ਵੀ ਉਹ ਤੇਰਾ ਗੇਰ ਕਰੈਕ ਵੀ ਹੋ ਗਿਆ।
ਕਿਆ ਬਾਤ ਆ, ਇਹਨੂੰ ਕਹਿੰਦੇ ਆ ਸੁੱਖਾ ਬਿਲਕੁਲ।
ਹਾਂ ਜੀ, ਇਹ ਆਪਣਾ ਪਲੇਟ ਬਾਡੀ 'ਚ ਆ ਗਿਆ ਜੀ।
ਹੂੰ
ਉਹ ਚਾਦਰ ਬਾਡੀ ਚ ਆ ਗਿਆ, ਇਹ ਪਲੇਟ ਬਾਡੀ ਚ ਆ ਗਿਆ ਜੀ।
ਸੁੱਖੇ, ਰੇਟ ਦਾ ਕਿੰਨਾ ਕੁ ਫਰਕ ਆ ਦੋਨਾਂ ਦਾ ਆਪਸ ਵਿੱਚ?
ਫਰਕ ਦਾ ਕੁਛ ਨਹੀਂ ਜੀ, ਹਰੀ ਤਿੰਨ ਕੁ ਹਜ਼ਾਰ ਦਾ ਅੰਤਰ ਆ ਜੀ ਇਹਦਾ, ਤਾਂ ਆਪਾਂ ਇੰਨਾ ਫਰਕ ਨਹੀਂ ਰੱਖਿਆ ਜੀ।
ਅੱਛਾ, ਉਹ ਮਜ਼ਬੂਤ ਦੋਨੇ ਹੀ ਆ।
ਉਹਦੇ ਨਾਲ ਜ਼ਿਆਦਾ ਤਾਕਤ ਆ ਜੀ, ਉਹ ਵੀ ਪੂਰਾ ਤਕੜਾ ਹੈਵੀ ਕਰਿਆ ਆਪਣੇ, ਇਹ ਵੀ ਪੂਰਾ ਹੈਵੀ ਆ ਜੀ। ਇਹ ਕਿਹੜੇ ਗੱਠਾਂ ਵਾਲੀਆਂ ਮਸ਼ੀਨਾਂ ਵਾਸਤੇ ਜੀ, ਉਹਨਾਂ ਵਾਸਤੇ ਆਪਣੇ ਹੈਵੀ ਤਿਆਰ ਕਰਿਆ।
ਹੂੰ
ਮਤਲਬ ਕਿ ਉਹਨਾਂ ਦੀ ਡਿਮਾਂਡ ਤੇ ਵੀ ਭਾਂਤ ਭਾਂਤ ਦੇ ਸਾਡੇ ਲਈ ਡਰਾਈਵਰ ਆਉਂਦੇ ਨੇ, ਭਾਂਤ ਭਾਂਤ ਦੇ ਟਰੈਕਟਰ ਹੁੰਦੇ ਨੇ ਸਾਡੇ ਵੱਡੇ ਤੋਂ ਵੱਡਾ, ਉਹਦੇ ਕਰਕੇ ਆਪਣੇ ਹੈਵੀ ਬਣਾਇਆ ਜੀ ਇਹ।
ਹੂੰ ਹੂੰ
ਇੱਕ ਹੋਰ ਹੈ ਜੀ, ਆਪਾਂ ਅਗਲੇ ਨੂੰ ਤੇਲ ਪਾ ਕੇ ਦੇਵਾਂਗੇ ਤੇ ਸਰਵਿਸ ਪੂਰੀ ਹੋਊਗੀ, ਆਹ ਦਿੱਕਤ ਨਹੀਂ ਹੈਗੀ ਵੀ ਉਹ ਆ, ਤੇ ਸਬਸਿਡੀ ਕੱਟ ਕੇ ਦੇਵਾਂਗੇ, ਅਗਲੇ ਖਾਤੇ 'ਚ ਆਊਗੀ ਜੀ।
ਹਾਂ ਹੂੰ ਹਾਂ
ਉਦੋਂ ਬਾਅਦ ਇੱਕ ਆਪਣੀ ਹੋਰ ਆ ਜੀ ਫਾਰਮ ਕਿਹੜੀ, ਇਹ ਆਪਣੀ ਇਹਦੇ ਨਾਲ ਬਜਾਜ ਨਾਲ ਅਟੈਚ ਆ ਇਹ।
ਅੱਛਾ,
ਆਪਣੀ ਫਾਰਮ ਬਜਾਜ ਨਾਲ ਅਟੈਚ ਆ ਜੀ। ਜੇ ਕਿਸੇ ਨੇ ਬਜਾਜ ਕਾਰਡ ਤੇ ਲੈਣਾ, ਮਤਲਬ ਕਿ ਉਹ ਕਾਰਡ ਤੇ ਵੀ ਦੇ ਦਾਂਗੇ ਕਿਸ਼ਤਾਂ ਤੇ, ਲੋਨ ਹੋ ਜਾਊਗਾ ਜੀ।
ਹੂੰ ਕਿਸ਼ਤਾਂ ਤੇ, ਅੱਛਾ ਅੱਛਾ,
ਹਾਂ ਜੀ, ਤੁਹਾਨੂੰ ਕੁਛ ਕਰਨ ਦੀ ਲੋੜ ਨਹੀਂ, ਬਸ ਜਾਂ ਤਾਂ ਕਾਰਡ ਦਿਖਾ ਦਿਓ ਜਾਂ ਆਧਾਰ ਕਾਰਡ ਲਿਆਓ, ਸਾਡੇ ਬੰਦੇ ਹੈਗੇ ਨੇ, ਉਹ ਆਪੇ ਫਾਈਲ ਕਰਨਗੇ, ਆਪੇ ਉਹ ਕਰਨਗੇ। ਤੁਹਾਨੂੰ ਤਾਂ ਪੱਚੀ ਪਰਸੈਂਟ ਭਰ ਕੇ ਤੁਹਾਨੂੰ ਪੇਮੈਂਟ ਰੀਪਰ ਮਿਲ ਜੂਗਾ। ਬਾਕੀ
ਆਹ ਤਾਂ ਯਾਰ ਬਹੁਤ ਵਧੀਆ ਗੱਲ ਹੈ ਪ੍ਰੀਤ ਓਏ, ਬਜਾਜ ਕਿਸ਼ਤਾਂ ਤੇ ਮਿਲ ਜੂ।
ਹਾਂ, ਇਹ ਵੀ ਤਾਂ ਲਾਇਆ ਜੀ ਆਪਣੀ ਰੀਪਰ ਦੀ ਹਰੇਕ ਦੇਖਦਾ ਚਲਾਈ ਜੀ, ਉਸ ਹਿਸਾਬ ਨਾਲ ਕੰਪਨੀ ਕਹਿੰਦੀ ਵੀ ਇਹਦੇ ਨਾਲ ਅਟੈਚ ਕਰੋ, ਤਾਂ ਆਪਣੀ ਕੰਪਨੀ ਨੇ ਅਟੈਚ ਕਰਿਆ ਆਪਣੀ ਕੰਪਨੀ ਨਾਲ ਜੀ।
ਹਾਂ ਲੈ
ਇੱਕ ਆਪਣੇ ਸੁਰੀ ਦਾ ਫਰਕ ਹੈ ਜੀ, ਆਮ ਕਹਿੰਦਾ ਉਹ ਹੈ ਜੀ,
ਹਾਂ
ਇਹਦੇ ਨਾਲ ਕੁਛ ਮਰਜ਼ੀ ਵੱਢ ਲਓ, ਇਹ ਤਾਂ ਆਹ ਨਹੀਂ ਹੈਗਾ ਵੀ ਆਮ ਪੱਥਰ ਕਹਿ ਜਾਂਦਾ ਜੀ, ਪੱਥਰ ਨੂੰ ਇਹਦਾ
ਹੂੰ ਲੈ
ਇਹਨੂੰ ਵੀ ਵੱਢ ਕੇ ਦਿਖਾ ਦਿੰਦੇ ਜੀ।
ਕਰ ਗੱਲ।
ਜੇ ਇਹਦੀ ਵੀ ਉਹ ਆ, ਇਹ ਵੀ ਮਾਰਦਾ ਵੱਢ ਕੇ ਜੀ, ਇਹਦਾ ਕੋਈ ਚੱਕਰ ਨਹੀਂ ਹੈਗਾ, ਇਹਦਾ ਇੰਨੀ ਹਾਰਡ ਆ ਛੱਡਦੇ ਗੱਲਾਂ, ਇਹਨੂੰ ਪਤਾ ਵੀ ਨਹੀਂ ਲੱਗਦਾ ਜੀ। ਦੇਖੋ ਇੰਨੀ ਹਾਰਡ ਆ ਇਹਦਾ, ਛੱਡਦੇ ਗੱਲਾਂ, ਇਹਦਾ ਭੁੱਲੇ ਜਾ ਬਈ।
ਹੂੰ
ਇਹਦਾ ਜੇ ਕਈ ਵਾਰ ਅਸੀਂ ਚਾਦਰ ਵੀ ਵੱਢਦੇ ਨਾ, ਇਹਦੇ ਨਾਲ ਚਾਦਰ ਵੀ ਵੱਢ ਜਾਂਦੀ ਆ ਸੋਲਾਂ ਗੇਜ ਦੀ, ਇੰਨੀ ਸਖਤ ਲਾਉਣੇ ਆ ਜੀ, ਆਪਦੀ ਤਿਆਰ ਕਰਾਉਣੇ ਆ, ਆਹ ਨਹੀਂ ਹੈਗਾ ਵੀ ਰੈਡੀਮੇਡ ਆ ਜੀ।
ਕਰ ਗੱਲ। ਹੂੰ ਹੂੰ
ਹਾਂ ਜੀ, ਤਿਆਰ ਕਰਕੇ ਫੇਰ ਦਿੰਦੇ ਆ ਜੀ।
ਨਹੀਂ, ਐਵੇਂ ਤਾਂ ਨਹੀਂ ਸੁੱਖੇ ਦਾ ਨਾਂ ਚੱਲਦਾ, ਫਿਰ ਸੁੱਖੇ ਦਾ ਨਾਂ ਹੀ ਚੱਲਦਾ।
ਹਾਂ ਜੀ, ਬਾਕੀ ਆਪਣਾ ਇੱਥੋਂ ਚੌਂਕ ਤੋਂ ਪੈਂਦਾ, ਕਈ ਵਾਰ ਅਗਲੇ ਨੂੰ ਡਰੈਸ ਦੀ ਲੋੜ ਆ।
ਹਾਂ, ਡਰੈਸ ਸਮਝਾ ਦੇ ਮਾੜਾ ਸੁੱਖੇ। ਹਾਂ ਹਾਂ ਸਿੱਖੇ, ਡਰੈਸ ਸਮਝਾ ਦੇ ਪੂਰਾ।
ਹਾਂ, ਡਰੈਸ ਪੁਲ ਦੇ ਥੱਲੇ ਆ ਕੇ ਪਾਤੜਾਂ ਨੂੰ ਜਾਂਦਾ, ਕਿਹੜਾ ਦੜਬੇ ਤੋਂ ਪੁਲ ਆਉਂਦਾ ਥੱਲੇ, ਉਹਦੇ ਥੱਲੇ ਆ ਕੇ ਰੌਂਡ ਸਾਈਡ ਹੋ ਜਾਂਦੇ, ਸੰਗਰੂਰ ਵਾਲੀ ਸਾਈਡ ਆ ਰਹੇ ਆ, ਇੱਧਰ ਪਾਤੜਾਂ ਆ ਗਈ ਤੇ ਇੱਧਰਲੇ ਪਾਸੇ ਆ ਜਾਊਗਾ ਜੀ।
ਹੂੰ ਹੂੰ ਹੂੰ
ਇੱਥੇ ਆਪਣੇ ਸਾਹਮਣੇ ਰੀਪਰ ਪਏ ਨੇ, ਬੋਰਡ ਲੱਗਿਆ ਹੋਇਆ ਜੇ।
ਮੋਟਾ ਜਿਹਾ ਮੋਟਾ ਜਿਹਾ ਹਿਸਾਬ ਆ ਵੀ ਜੇ ਤੁਸੀਂ ਨਾ ਬਰਨਾਲੇ ਵਾਲੇ ਪਾਸਿਓਂ ਆਉਂਦੇ ਆ, ਉਹ ਪੁਲ ਦਾ ਆ ਗਿਆ ਵਿਚਾਲਾ, ਉਹ ਸਾਹਮਣੇ ਉਹ ਉੱਥੇ ਟਰੱਕ ਖੜਾ ਦਿਖਦਾ ਹੋਊਗਾ, ਉੱਥੋਂ ਤੁਸੀਂ ਲੰਘੇ ਹੋ ਪੁੱਠੇ ਪਾਸੇ, ਮਾੜਾ ਜਿਹਾ ਰੋਂਗ ਸਾਈਡ ਆ ਜਾਓਗੇ ਤਾਂ ਸੁੱਖੇ ਦੇ ਇੱਥੇ ਆ ਜਾਓਗੇ। ਜਾਂ ਤੁਸੀਂ ਐਂ ਕਰਿਓ, ਉਹ ਲੰਘ ਜਿਓ ਮੇਨ ਤੇ ਇਦੋਂ ਗਾਹਾਂ ਵੀ ਇੱਕ ਪੁਲ ਆ ਜਾਂਦਾ, ਇੱਥੋਂ ਯੂ ਟਰਨ ਮਾਰ ਲਿਓ।
ਹਾਂ ਜੀ, ਬਾਕੀ ਉੱਥੇ ਜੇ ਗੋਦਾਮ 'ਚ ਜਾਣਾ, ਉੱਥੇ ਵੀ ਆਪਾਂ ਨੂੰ ਬੰਦਾ ਹੁੰਦਾ ਹਰ ਟਾਈਮ, ਉੱਥੇ ਵੀ ਮਿਲੂਗਾ।
ਹਾਂ, ਤੇ ਜੇ ਤੁਸੀਂ ਇਹ ਪੁਲ ਚੜ੍ਹ ਗਏ ਫਿਰ ਗਾਹਾਂ ਜਾ ਕੇ ਉਤਰ ਜਾਓਗੇ ਤਾਂ ਸਿੱਧਾ ਗੋਦਾਮ 'ਚ ਹੀ ਉਤਰ ਜਾਓਗੇ।
ਹਾਂ ਹਾਂਜੀ ਹਾਂਜੀ ਹਾਂਜੀ
ਐਵੇਂ ਹੀ ਨਾ ਗੱਲ ਸੁੱਖੇ? ਹਾਂ, ਤੇ ਬੰਦੇ ਦਾ ਵੈਸੇ ਯਾਰਾਂ ਦਾ ਯਾਰ ਆ ਸੁੱਖੇ ਨੇ ਤੁਹਾਨੂੰ ਲੋਕੇਸ਼ਨ ਭੇਜ ਦੇਣੀ ਆ, ਨੰਬਰ ਆ ਦੋ ਸਕਰੀਨ ਤੇ ਤੁਹਾਡੇ ਚੱਲੀ ਜਾਂਦੇ ਸੁੱਖੇ ਦੇ, ਆਹ ਨੰਬਰ ਚੱਲੀ ਜਾਂਦੇ ਆ।
ਹਾਂ, ਕਦ ਮਰਜੀ ਫੋਨ ਮਾਰਿਓ ਜੀ, ਉਹਦੇ ਟਾਈਮ ਹਾਜ਼ਰ ਹਾਂ।
ਹਾਂ
ਕਦ ਮਰਜੀ ਕੋਈ ਦਿੱਕਤ ਆਉਂਦੀ ਆ ਤਾਂ ਹਾਜ਼ਰ ਹਾਂ। ਪਹਿਲੀ ਗੱਲ ਤਾਂ ਮੈਂ ਐਡੇ ਤਜਰਬਾ ਜੀ, ਸਾਰੀ ਉਮਰ ਇਸੇ ਕੰਮ 'ਚ ਹੋ ਗਈ, ਮੈਂ ਨੱਬੇ ਦਾ ਚੱਲ ਰਿਹਾ।
ਹੂੰ
ਕਿਸੇ ਨੂੰ ਦਿੱਕਤ ਆਉਣੇ ਨਹੀਂ ਦਿੰਦਾ ਜੀ।
ਹੂੰ
ਤੇ ਆਉਂਦੀ ਵੀ ਅੱਜ ਫੋਨ ਤੇ ਸਮਝਾ ਦੇਣਾ ਵੀ ਐਂ ਕਰ ਲਓ, ਐਂ ਕਰ ਲਓ, ਉਹਦੇ ਨਾਲ ਇਹ ਹੱਲ ਹੋ ਜਾਂਦਾ। ਐਡਾ ਵੱਡਾ ਮੈਟਰ ਨਹੀਂ ਇਹਦਾ, ਚਲਾਈ 'ਚ ਵੀ ਬਹੁਤ ਅੰਤਰ ਹੁੰਦਾ ਜੀ। ਚਲਾਈ ਨਾਲੇ ਬੰਦਾ ਹੋ ਜਾਂਦਾ ਕਿ ਚਲਾਉਣ ਸਿੱਖ ਗਿਆ ਇੱਕ ਦੋ ਦਿਨਾਂ 'ਚ, ਫਿਰ ਦਿੱਕਤ ਵੀ ਨਹੀਂ ਆਉਂਦੀ ਜੀ।
ਹੂੰ ਹੂੰ ਹਾਂ, ਬਾਕੀ ਬਈ ਜਿਵੇਂ ਨਾ ਇਹਨਾਂ ਵਾਲੇ ਤਾਂ ਬੇਲਰਾਂ ਬੂਲਰਾਂ ਨਾਲ ਚੱਲਦੇ ਆ ਵੀ ਜਿੱਥੇ ਜਿਹਦੇ ਰੀਪਰ ਦਾ ਤੇ ਟਰੈਕਟਰ ਦਾ ਕੋਈ ਮਾਂ ਪਿਓ ਹੀ ਨਹੀਂ ਹੁੰਦਾ।
ਹਾਂ, ਇਹ ਬੇਲਰ ਵਾਸਤੇ ਹੀ ਬਣਾਇਆ ਜੀ ਆਪਣੇ ਸਪੈਸ਼ਲ।
ਇਹਦਾ ਵੀਰ ਜੀ ਅਸੀਂ ਮੈਂ ਪਿਛਲੇ ਵਾਰ ਡੇਢ ਸੌ ਰੀਪਰ ਛੱਡਿਆ ਵੀਰ ਜੀ ਮੈਂ।
ਹਾਂ, ਅੱਛਾ, ਤੁਸੀਂ ਡਰਾਈਵਰ ਆ?
ਹਾਂ ਜੀ, ਮੈਂ ਗੱਡੀ ਆ
ਇਹ ਗੱਡੀ ਦਾ ਆਪਣਾ,
ਹਾਂ,
ਪਿਛਲੀ ਵਾਰ ਮੈਂ ਡੇਢ ਸੌ ਮੇਰੇ ਤੋਂ ਪੂਰੇ ਨਹੀਂ ਹੋਈ ਰੀਪਰ, ਇੰਨੇ
ਇਹ ਆਪਣੇ ਨਾਲ ਅਟੈਚ ਆ ਜੀ।
ਅੱਛਾ,
ਰੀਪਰ ਮਤਲਬ ਪੂਰਾ ਰੀਪਰ ਗਿਆਗਾ, ਸਾਤੋਂ ਪੂਰੇ ਨਹੀਂ ਹੋਏ ਹੈਗੇ।
ਡੇਢ ਸੌ ਰੀਪਰ ਛੱਡਿਆ ਬਾਈਆਂ ਦਾ।
ਹਾਂ ਜੀ, ਫੇਰ ਵੀ ਸਾਤੋਂ ਪੂਰੇ ਨਹੀਂ ਹੋਏ ਜੀ।
ਹਾਂ, ਐਤਕੀ ਇੱਥੇ ਜਗ੍ਹਾ ਘੱਟ ਆ ਤਾਂ ਆਪਾਂ ਨੇ ਗੋਦਾਮ ਕਰਿਆ ਵੀ।
ਹੂੰ
ਤੇ ਇੱਕ ਗੱਡੀ ਸਾਡੇ ਨਾਲ ਹੋਰ ਆਈ, ਉਹ ਗੱਡੀ ਵੀ ਜਾਂਦੀ ਰਹੀ ਹੈਗੀ।
ਹੂੰ ਹੂੰ
ਗੱਡੀ ਉਹ ਵੀ ਉਰੇ ਆ ਕੇ ਖੜੀ ਰਿਹਾ ਕਰੇ, ਘਰ ਗਾਹਕ ਕਿਹਾ ਕਰੇ ਸਾਡੇ ਰੀਪਰ ਸਾਨੂੰ ਚਾਹੀਦਾ, ਉਸੇ ਟਾਈਮ ਚਾਹੀਦਾ, ਸਾਤੋਂ ਰੀਪਰ ਨਹੀਂ ਪੂਰੇ।
ਹੂੰ
ਇੰਨਾ ਰੀਪਰ ਵਧੀਆ ਜੀ, ਹਾਲ ਤਾਈਂ ਕੋਈ ਕੰਪਲੀਟ ਨਹੀਂ ਹੈਗੀ ਰੀਪਰ ਦੀ।
ਕਿਆ ਬਾਤ ਹੈ, ਕਿਆ
ਜਿੱਥੇ ਗਾਹਕ ਤੇ ਮੈਂ ਛੱਡ ਕੇ ਆਉਂਦਾ ਸੀਗਾ, ਐਨ ਬੰਦਾ ਪ੍ਰੇਮ ਨਾਲ ਲੈਂਦਾ ਵੀ ਰੀਪਰ ਵਧੀਆ ਹੀ ਹਨ।
ਕਿਆ ਬਾਤ।
ਰੀਪਰ ਬਹੁਤ ਟੌਪ ਦਾ ਰੀਪਰ ਆ ਜੀ, ਇਹੀ ਜਿਹੀ ਗੱਲ ਨਹੀਂ ਕੋਈ।
ਨਹੀਂ, ਸੁੱਖਾ ਕੰਮ ਹੀ ਵਧੀਆ ਕਰਦਾ ਇਹ ਤੇ।
ਜਿਹਦੇ ਮੈਂ ਛੱਡ ਕੇ ਦੋ ਦੋ ਰੀਪਰ, ਇੱਕ ਇੱਕ ਰੀਪਰ ਦੋ ਦੋ ਇਕੱਠੀ ਲਿਜਾਂਦਾ ਰਿਹਾ ਜੀ ਰੀਪਰ ਨੂੰ।
ਹੂੰ
ਰੀਪਰ ਬਹੁਤ ਟੌਪ ਦੇ ਸੀਗੇ ਜੀ।
ਰੀਪਰ ਬਾਰੇ ਤੁਹਾਨੂੰ ਸਾਰਾ ਕੁਝ ਸਮਝਾਤਾ, ਪਰ ਮੈਂ ਪਰਸਨਲ ਤੌਰ ਤੇ ਬਿਲਖੂ ਸਾਹਿਬ ਦਾ ਇਉਂ ਮੇਰੇ ਨਾਲ ਇਹਦਾ ਪਹਿਲਾਂ ਵਾਹ ਪਿਆ ਸੀ ਸਾਰਿਆਂ ਨੂੰ ਦਿੜਬੇ ਦੇ ਵਿੱਚ, ਤੇ ਯਾਰ ਦੁਨੀਆ ਨੇ ਮੈਨੂੰ ਐਂ ਆਖਿਆ ਸੀਗਾ ਵੀ ਯਾਰ ਇਹ ਦਰਵੇਸ਼ ਬੰਦਾ, ਜਿਹੜੀ ਗੱਲ ਕਹਿ ਦੂਗਾ ਖਰਾ ਉਤਰਨ ਵਾਲਾ ਬੰਦਾ ਹੈ।
ਹੂੰ ਇਹਦਾ ਆਪਾਂ ਹੁਣ ਗਿਆਨੀ ਧਿਆਨੀ ਬੰਦਿਆਂ ਦੀ ਸਰਦਾਰ ਬੰਦਿਆਂ, ਝੂਠ ਤਫਾਨ ਤਾਂ ਬੋਲਦੇ ਨਹੀਂ, ਆਮ ਛੱਡੀ ਜਾਂਦੇ ਨੇ ਫੜ ਲਓ, ਉਹ ਤਾਂ ਆਪਾਂ ਨੂੰ ਆਦਤ ਨਹੀਂ ਹੈਗੀ।
ਹਾਂ ਹਾਂ,
ਗੱਲ ਉਨੀ ਕਰਾਂ ਕਿੰਨੇ ਕਿ ਨਿਭੇ ਜੀ।
ਤੇ ਬਹੁਤ ਵਧੀਆ ਬੰਦਾ। ਜੇ ਕਿਸੇ ਵੀ ਬੰਦੇ ਨੇ ਰੀਪਰ ਖਰੀਦਣਾ ਤੇ ਤੁਸੀਂ ਬਾਈ ਬਾਈ ਤੋਂ ਖਰੀਦ ਸਕਦੇ ਆ, ਨੰਬਰ ਤੁਹਾਡੀ ਸਕਰੀਨ ਤੇ ਤੁਹਾਨੂੰ ਦਿਖਾਈ ਦੇ ਹੀ ਜਾਂਦਾ।
ਹੂੰ।